ਮੇਰੇ ਚੈਨਲ Kitab Kafila ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ The Richest Man In Babylon ਕਿਤਾਬ ਦਾ ਅਗਲਾ ਅਧਿਆਇ। ਕਿਤਾਬ ਦੇ ਲੇਖਕ ਹਨ ਜਾਰਜ ਸੈਮੂਅਲ ਕਲੈਸਨ। ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ ਕਿਤਾਬ ਦਾ ਅਗਲਾ ਅਧਿਆਇ ਹੈ ਬੇਬੀਲੋਨ ਦਾ ਸੋਨੇ ਦਾ ਸ਼ਾਹੂਕਾਰ। ਸੋਨੇ ਦੇ 50 ਸਿੱਕੇ। ਇਸ ਤੋਂ ਪਹਿਲਾਂ ਕਦੇ ਵੀ ਬੇਬੀਲੋਨ ਦੇ ਵਾਸੀ ਰੋਡਨ, ਜੋ ਬਰਛੇ ਬਣਾਉਣ ਦਾ ਕੰਮ ਕਰਦਾ ਸੀ, ਨੇ ਸੋਨੇ ਦੇ ਇੰਨੇ ਸਿੱਕੇ ਆਪਣੇ ਚਮੜੇ ਦੇ ਬਟੂਏ ਵਿੱਚ ਨਹੀਂ ਸੀ ਵੇਖੇ। ਆਪਣੇ ਸਭ ਤੋਂ ਵੱਧ ਖੁੱਲ੍ਹਦਿਲੀ ਵਾਲੇ ਮਹਾਰਾਜ ਦੇ ਮਹਿਲ ਵਿੱਚੋਂ ਨਿਕਲ ਕੇ ਉਹ ਸੜਕ ਤੇ ਤੁਰ ਪਿਆ। ਉਹ ਜਿਵੇਂ-ਜਿਵੇਂ ਤੁਰਦਾ, ਉਸ ਨੂੰ ਸੋਨੇ ਦੇ ਸਿੱਕਿਆਂ ਦੀ ਛਣਕਾਹਟ ਦੀ ਆਵਾਜ਼ ਸੁਣਦੀ। ਇਹ ਉਸ ਵੱਲੋਂ ਆਪਣੀ ਜ਼ਿੰਦਗੀ ਵਿੱਚ ਸੁਣਿਆ ਸਭ ਤੋਂ ਸੁਰੀਲਾ ਸੰਗੀਤ ਸੀ। ਸੋਨੇ ਦੇ 50 ਸਿੱਕੇ, ਸਾਰੇ ਉਹਦੇ। ਉਸ ਨੂੰ ਯਕੀਨ ਨਹੀਂ ਸੀ ਆ ਰਿਹਾ। ਉਹਨਾਂ ਛਣਕਦੇ ਸਿੱਕਿਆਂ ਵਿੱਚ ਕਿੰਨੀ ਤਾਕਤ ਸੀ। ਉਹਨਾਂ ਨਾਲ ਉਹ ਸਭ ਕੁਝ ਖਰੀਦਿਆ ਜਾ ਸਕਦਾ ਸੀ ਜੋ ਉਹ ਚਾਹੁੰਦਾ ਸੀ। ਇੱਕ ਵੱਡਾ ਘਰ, ਜ਼ਮੀਨ, ਪਸ਼ੂ, ਊਠ, ਘੋੜੇ, ਰਥ, ਜੋ ਵੀ ਉਹ ਚਾਹੇ। ਉਹ ਇਹਨਾਂ ਨੂੰ ਕਿਸ ਤਰ੍ਹਾਂ ਵਰਤੇ? ਇਸ ਸ਼ਾਮ ਉਹ ਜਦੋਂ ਆਪਣੀ ਭੈਣ ਦੇ ਘਰ ਵੱਲ ਗਲੀ ਵਿੱਚ ਮੁੜਿਆ, ਉਹ ਸਿਰਫ ਅਤੇ ਸਿਰਫ ਸੋਨੇ ਬਾਰੇ ਹੀ ਸੋਚ ਰਿਹਾ ਸੀ। ਕੁਝ ਦਿਨਾਂ ਬਾਅਦ ਇੱਕ ਦਿਨ ਪਰੇਸ਼ਾਨ ਹੋਇਆ ਰੋਡਨ ਮੇਥਨ ਦੀ ਦੁਕਾਨ ਤੇ ਪਹੁੰਚਿਆ, ਜੋ ਸੋਨਾ ਉਧਾਰ ਦਿੰਦਾ ਸੀ ਅਤੇ ਗਹਿਣੇ ਅਤੇ ਦੁਰਲੱਭ ਕੱਪੜਿਆਂ ਦਾ ਵਪਾਰੀ ਸੀ। ਆਸ-ਪਾਸ ਸਜੀਆਂ ਰੰਗਦਾਰ ਚੀਜ਼ਾਂ ਨੂੰ ਵੇਖੇ ਬਿਨਾਂ ਉਹ ਬੜੀ ਤੇਜ਼ੀ ਨਾਲ ਅੱਗੇ ਨਿਕਲ ਗਿਆ। ਇੱਥੇ ਬੈਠਾ ਮੇਥਨ ਇੱਕ ਕਾਲੇ ਗੁਲਾਮ ਵੱਲੋਂ ਪਰੋਸਿਆ ਹੋਇਆ ਖਾਣਾ ਖਾ ਰਿਹਾ ਸੀ। ਮੈਨੂੰ ਤੁਹਾਡੀ ਸਲਾਹ ਚਾਹੀਦੀ ਹੈ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਰੋਡਨ ਨਿਰਾਸ਼ ਖੜ੍ਹਾ ਸੀ। ਉਸ ਦੀ ਵਾਲਾਂ ਨਾਲ ਭਰੀ ਛਾਤੀ ਚਮੜੇ ਦੀ ਜੈਕਟ ਵਿੱਚੋਂ ਬਾਹਰ ਝਾਤੀ ਮਾਰ ਰਹੀ ਸੀ। ਮੇਥਨ ਦੇ ਪਤਲੇ ਚਿਹਰੇ ਤੇ ਦੋਸਤਾਨਾ ਮੁਸਕਾਨ ਆ ਗਈ। ਤੂੰ ਅਜਿਹੀਆਂ ਕੀ ਗਲਤੀਆਂ ਕੀਤੀਆਂ ਹਨ ਜੋ ਤੈਨੂੰ ਸੋਨੇ ਦੇ ਸ਼ਾਹੂਕਾਰ ਤੋਂ ਸਲਾਹ ਲੈਣੀ ਪੈ ਰਹੀ ਹੈ? ਕੀ ਤੂੰ ਜੂਏ ਵਿੱਚ ਹਾਰ ਗਿਆ ਹੈ? ਮੈਂ ਤੈਨੂੰ ਕਈ ਸਾਲਾਂ ਤੋਂ ਜਾਣਦਾ ਹਾਂ, ਪਰ ਤੂੰ ਕਦੇ ਵੀ ਕਿਸੇ ਮੁਸ਼ਕਲ ਦੌਰ ਵਿੱਚ ਮੇਰੇ ਤੋਂ ਸਲਾਹ ਨਹੀਂ ਮੰਗੀ। ਨਹੀਂ ਨਹੀਂ, ਅਜਿਹੀ ਕੋਈ ਗੱਲ ਨਹੀਂ। ਮੈਨੂੰ ਸੋਨਾ ਨਹੀਂ ਚਾਹੀਦਾ। ਮੈਨੂੰ ਸਿਰਫ ਤੁਹਾਡੀ ਸਲਾਹ ਚਾਹੀਦੀ ਹੈ। ਸੁਣੋ, ਸੁਣੋ, ਇਹ ਬੰਦਾ ਕੀ ਕਹਿ ਰਿਹਾ ਹੈ? ਸੋਨੇ ਦੇ ਸ਼ਾਹੂਕਾਰ ਕੋਲ ਕੋਈ ਬੰਦਾ ਸਲਾਹ ਲੈਣ ਨਹੀਂ ਆਉਂਦਾ। ਸ਼ਾਇਦ ਮੇਰੇ ਕੰਨ ਗਲਤ ਸੁਣ ਰਹੇ ਹਨ। ਤੁਹਾਡੇ ਕੰਨ ਸਹੀ ਸੁਣ ਰਹੇ ਹਨ। ਕੀ ਅਜਿਹਾ ਹੋ ਸਕਦਾ ਹੈ? ਬਰਛੇ ਬਣਾਉਣ ਵਾਲੇ ਰੋਡਨ ਨੇ ਸਾਰੀ ਉਮਰ ਸਭ ਤੋਂ ਵੱਧ ਚਲਾਕੀ ਵਿਖਾਈ ਹੈ, ਪਰ ਅੱਜ ਉਹ ਮੇਰੇ ਕੋਲ ਸੋਨਾ ਨਹੀਂ, ਸਲਾਹ ਲੈਣ ਆਇਆ ਹੈ। ਕਈ ਲੋਕ ਮੇਰੇ ਕੋਲ ਸੋਨਾ ਲੈਣ ਆਉਂਦੇ ਹਨ ਤਾਂ ਜੋ ਉਹ ਆਪਣੀਆਂ ਗਲਤੀਆਂ ਕਰਕੇ ਹੋਏ ਨੁਕਸਾਨ ਦੀ ਭਰਪਾਈ ਕਰ ਸਕਣ। ਕੋਈ ਵੀ ਮੇਰੇ ਤੋਂ ਸਲਾਹ ਲੈਣਾ ਨਹੀਂ ਚਾਹੁੰਦਾ, ਪਰ ਕਿਹੜਾ ਇਨਸਾਨ ਸੋਨੇ ਦੇ ਸ਼ਾਹੂਕਾਰ ਤੋਂ ਵਧੀਆ ਸਲਾਹ ਦੇ ਸਕਦਾ ਹੈ, ਜਿਸ ਕੋਲ ਲੋਕ ਔਖੇ ਵੇਲੇ ਆਉਂਦੇ ਹਨ? ਉਸ ਨੇ ਕਿਹਾ, ਤੂੰ ਅੱਜ ਮੇਰੇ ਨਾਲ ਭੋਜਨ ਕਰੀਂ, ਤੂੰ ਮੇਰੇ ਵੱਲ ਪ੍ਰਾਹੁਣਾ ਹੈ। ਆਪਣੇ ਕਾਲੇ ਗੁਲਾਮ ਨੂੰ ਹੁਕਮ ਕਰਦਿਆਂ ਉਹ ਬੋਲਿਆ, ਅੰਡੋਲ, ਮੇਰੇ ਦੋਸਤ ਰੋਡਾਨ ਲਈ ਗਲੀਚਾ ਵਿਛਾ। ਇਹ ਅੱਜ ਮੇਰਾ ਪ੍ਰਾਹੁਣਾ ਹੈ। ਉਸ ਦੇ ਲਈ ਭੋਜਨ ਅਤੇ ਮੇਰਾ ਵੱਡਾ ਪਿਆਲਾ ਲੈ ਕੇ ਆ। ਨਾਲ ਹੀ ਸਭ ਤੋਂ ਵਧੀਆ ਸ਼ਰਾਬ ਵੀ ਲੈ ਕੇ ਆ, ਜਿਸ ਨੂੰ ਪੀ ਕੇ ਉਹ ਖੁਸ਼ ਹੋਵੇ। ਹੁਣ ਦੱਸ, ਤੈਨੂੰ ਕਿਹੜੀ ਗੱਲ ਪਰੇਸ਼ਾਨ ਕਰ ਰਹੀ ਹੈ? ਰਾਜੇ ਦਾ ਤੋਹਫ਼ਾ। ਰਾਜੇ ਦਾ ਤੋਹਫ਼ਾ? ਰਾਜੇ ਨੇ ਤੈਨੂੰ ਤੋਹਫ਼ਾ ਦਿੱਤਾ ਤੇ ਇਹ ਤੈਨੂੰ ਪਰੇਸ਼ਾਨ ਕਰ ਰਿਹਾ ਹੈ? ਤੈਨੂੰ ਅਜਿਹਾ ਕਿਹੜਾ ਤੋਹਫ਼ਾ ਮਿਲਿਆ ਹੈ? ਕਿਉਂਕਿ ਮੈਂ ਰਾਜੇ ਦੇ ਸਿਪਾਹੀਆਂ ਲਈ ਨਵੀਂ ਤਰ੍ਹਾਂ ਦੇ ਵਰਛੇ ਬਣਾਏ, ਜੋ ਉਸ ਨੂੰ ਬਹੁਤ ਪਸੰਦ ਆਏ। ਖੁਸ਼ ਹੋ ਕੇ ਉਸਨੇ ਮੈਨੂੰ ਸੋਨੇ ਦੇ 50 ਸਿੱਕੇ ਦਿੱਤੇ ਅਤੇ ਹੁਣ ਮੈਂ ਪਰੇਸ਼ਾਨ ਹਾਂ। ਮੈਨੂੰ ਹਮੇਸ਼ਾ ਕੁਝ ਲੋਕਾਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਮੈਂ ਇਹ ਸੋਨੇ ਦੇ ਸਿੱਕੇ ਉਹਨਾਂ ਨਾਲ ਵੰਡ ਲਵਾਂ। ਇਹ ਸੁਭਾਵਿਕ ਹੈ। ਜਿੰਨੇ ਲੋਕਾਂ ਕੋਲ ਸੋਨਾ ਹੈ, ਉਸ ਤੋਂ ਵੱਧ ਲੋਕ ਸੋਨਾ ਚਾਹੁੰਦੇ ਹਨ ਅਤੇ ਚਾਹੁੰਦੇ ਹਨ ਕਿ ਕੋਈ ਆ ਕੇ ਆਪਣਾ ਸੋਨਾ ਉਹਨਾਂ ਨਾਲ ਵੰਡ ਲਵੇ। ਪਰ ਕੀ ਤੂੰ ਨਾ ਨਹੀਂ ਕਹਿ ਸਕਦਾ? ਕੀ ਤੇਰੀ ਇੱਛਾ ਸ਼ਕਤੀ ਤੇਰੇ ਮੁੱਕੇ ਵਾਂਗ ਮਜ਼ਬੂਤ ਨਹੀਂ ਹੈ? ਕਈਆਂ ਨੂੰ ਮੈਂ ਨਾ ਕਹਿੰਦਾ ਹਾਂ, ਪਰ ਕਈ ਵਾਰੀ ਤਾਂ ਹਾਂ ਕਹਿਣਾ ਜ਼ਿਆਦਾ ਸੌਖਾ ਹੁੰਦਾ ਹੈ। ਕੀ ਕੋਈ ਇਸ ਨੂੰ ਆਪਣੀ ਭੈਣ ਨਾਲ ਨਹੀਂ ਵੰਡਣਾ ਚਾਹੇਗਾ, ਜਿਸ ਨਾਲ ਉਸ ਦਾ ਬਹੁਤ ਮੋਹ ਹੋਵੇ? ਬਿਲਕੁਲ, ਪਰ ਤੇਰੀ ਭੈਣ ਵੀ ਤਾਂ ਇਹ ਨਹੀਂ ਚਾਹੇਗੀ ਕਿ ਤੂੰ ਆਪਣੇ ਇਨਾਮ ਦਾ ਆਨੰਦ ਨਾ ਲੈ ਸਕੇ। ਪਰ ਇਹ ਉਸਦੇ ਪਤੀ ਅਰਮਾਨ ਲਈ ਹੈ, ਜਿਸ ਨੂੰ ਉਹ ਅਮੀਰ ਆਦਮੀ ਬਣਦਾ ਵੇਖਣਾ ਚਾਹੁੰਦੀ ਹੈ। ਉਸ ਨੂੰ ਲੱਗਦਾ ਹੈ ਕਿ ਅਰਮਾਨ ਨੂੰ ਕਦੇ ਮੌਕਾ ਨਹੀਂ ਮਿਲਿਆ ਅਤੇ ਇਸ ਲਈ ਉਹ ਚਾਹੁੰਦੀ ਹੈ ਕਿ ਮੈਂ ਉਸ ਨੂੰ ਕਰਜ਼ ਦੇਵਾਂ, ਜਿਸ ਨਾਲ ਉਹ ਅਮੀਰ ਬਣੇ ਅਤੇ ਮੁਨਾਫੇ ਵਿੱਚੋਂ ਮੈਨੂੰ ਪੈਸੇ ਵਾਪਸ ਕਰ ਦੇਵੇ। ਮੇਰੇ ਦੋਸਤ, ਮੇਥਰ ਨੇ ਕਿਹਾ, ਤੂੰ ਇੱਕ ਬੜੇ ਚੰਗੇ ਵਿਸ਼ੇ 'ਤੇ ਗੱਲਬਾਤ ਸ਼ੁਰੂ ਕੀਤੀ ਹੈ। ਸੋਨਾ ਆਪਣੇ ਮਾਲਕ ਅੰਦਰ ਜ਼ਿੰਮੇਵਾਰੀ ਦਾ ਅਹਿਸਾਸ ਅਤੇ ਉਸ ਦੇ ਲੋਕਾਂ ਅੰਦਰ ਉਸ ਦੇ ਪ੍ਰਤੀ ਨਵਾਂ ਨਜ਼ਰੀਆ ਲੈ ਕੇ ਆਉਂਦਾ ਹੈ। ਇਸ ਦੇ ਮਾਲਕ ਨੂੰ ਡਰ ਵੀ ਲੱਗਦਾ ਹੈ ਕਿ ਕਿਤੇ ਇਸ ਨੂੰ ਗਵਾ ਨਾ ਲਵੇ ਜਾਂ ਕੋਈ ਧੋਖੇ ਨਾਲ ਉਸ ਤੋਂ ਖੋਹ ਨਾ ਲਵੇ। ਇਸ ਦੇ ਨਾਲ ਹੀ ਤਾਕਤ ਦਾ ਅਹਿਸਾਸ ਅਤੇ ਚੰਗਾ ਕਰਨ ਦੀ ਕਾਬਲੀਅਤ ਵੀ ਆਉਂਦੀ ਹੈ। ਨਾਲ ਹੀ ਇਸ ਲਈ ਅਜਿਹੇ ਮੌਕੇ ਵੀ ਲੈ ਕੇ ਆਉਂਦਾ ਹੈ, ਜਿਸ ਨਾਲ ਉਸ ਦੀ ਚੰਗੀ ਨੀਅਤ ਹੀ ਉਸ ਨੂੰ ਮੁਸ਼ਕਲਾਂ ਵਿੱਚ ਪਾ ਦਿੰਦੀ ਹੈ। ਤੂੰ ਕਦੇ ਨਿਨਵੇ ਦੇ ਉਸ ਕਿਸਾਨ ਬਾਰੇ ਸੁਣਿਆ ਜੋ ਜਾਨਵਰਾਂ ਦੀ ਬੋਲੀ ਵੀ ਸਮਝ ਸਕਦਾ ਹੈ? ਮੈਨੂੰ ਯਕੀਨ ਨਹੀਂ ਹੁੰਦਾ, ਕਿਉਂਕਿ ਇਹ ਕੋਈ ਅਜਿਹੀ ਕਹਾਣੀ ਨਹੀਂ ਜੋ ਲੋਕ ਮਹਿਫਿਲ ਦੇ ਵਿੱਚ ਸੁਣਾਉਂਦੇ ਹਨ। ਮੈਂ ਇਹ ਤੈਨੂੰ ਸੁਣਾਵਾਂਗਾ, ਕਿਉਂਕਿ ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਸੋਨਾ ਉਧਾਰ ਦੇਣਾ ਜਾਂ ਉਧਾਰ ਲੈਣਾ ਸਿਰਫ ਸੋਨੇ ਦੇ ਇੱਕ ਹੱਥ ਤੋਂ ਦੂਜੇ ਹੱਥ ਤੱਕ ਜਾਣਾ ਹੀ ਨਹੀਂ, ਬਲਕਿ ਉਸ ਤੋਂ ਵੱਧ ਕੇ ਹੈ। ਇਹ ਕਿਸਾਨ ਜੋ ਜਾਨਵਰਾਂ ਦੀ ਬੋਲੀ ਸਮਝ ਸਕਦਾ ਸੀ, ਹਰ ਸ਼ਾਮ ਪਸ਼ੂਆਂ ਦੇ ਬਾੜੇ ਵਿੱਚ ਜਾਂਦਾ ਤਾਂ ਜੋ ਉਹਨਾਂ ਦੀਆਂ ਗੱਲਾਂ ਸੁਣ ਸਕੇ। ਇੱਕ ਸ਼ਾਮ ਉਸਨੇ ਆਪਣੇ ਬਲਦ ਨੂੰ ਗਧੇ ਨਾਲ ਗੱਲਾਂ ਕਰਦੇ ਹੋਏ ਸੁਣਿਆ।
ਮੈਂ ਰੋਜ਼ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਹਲ ਵਾਹੁੰਦਾ ਹਾਂ, ਭਾਵੇਂ ਜਿੰਨੀ ਮਰਜ਼ੀ ਗਰਮੀ ਹੋਵੇ, ਮੇਰੇ ਪੈਰ ਜਿੰਨੇ ਮਰਜ਼ੀ ਥੱਕੇ ਹੋਏ ਹੋਣ ਅਤੇ ਮੇਰੀ ਧੌਣ ਵਿੱਚ ਜਿੰਨੀ ਮਰਜ਼ੀ ਪੀੜ ਹੋਵੇ। ਮੈਂ ਕੰਮ ਜ਼ਰੂਰ ਕਰਦਾ ਹਾਂ, ਪਰ ਤੂੰ ਆਰਾਮ ਕਰਦਾ ਹੈ। ਤੂੰ ਇੱਕ ਰੰਗੀਨ ਕੰਬਲ ਵਿੱਚ ਲਿਪਟਿਆ ਰਹਿੰਦਾ ਹੈ ਅਤੇ ਮਾਲਕ ਦੇ ਨਾਲ ਇੱਧਰ-ਉੱਧਰ ਜਾਣ ਤੋਂ ਇਲਾਵਾ ਕੋਈ ਕੰਮ ਨਹੀਂ ਕਰਦਾ। ਜਦੋਂ ਉਹ ਕਿਤੇ ਨਹੀਂ ਜਾਂਦਾ ਤੇ ਤੂੰ ਸਾਰਾ ਦਿਨ ਆਰਾਮ ਕਰਦਾ ਹੈ ਅਤੇ ਹਰਾ ਘਾਹ ਖਾਂਦਾ ਹੈ। ਇਹ ਖੋਤਾ ਆਪਣੇ ਗੰਦੇ ਖੁਰਾਂ ਦੇ ਬਾਵਜੂਦ ਵੀ ਬਹੁਤ ਚੰਗਾ ਹੈ ਅਤੇ ਉਸ ਨੂੰ ਬਲਦ ਨਾਲ ਹਮਦਰਦੀ ਹੋਈ। ਮੇਰੇ ਦੋਸਤ, ਉਸਨੇ ਜਵਾਬ ਦਿੱਤਾ, ਤੁਸੀਂ ਬਹੁਤ ਮਿਹਨਤ ਕਰਦੇ ਹੋ ਅਤੇ ਮੈਂ ਤੁਹਾਡੀ ਮਦਦ ਕਰਨੀ ਚਾਹੁੰਦਾ ਹਾਂ। ਇਸ ਲਈ ਮੈਂ ਤੈਨੂੰ ਦੱਸਦਾ ਹਾਂ ਕਿ ਤੁਸੀਂ ਆਰਾਮ ਕਿਵੇਂ ਕਰ ਸਕਦੇ ਹੋ। ਸਵੇਰੇ ਜਦੋਂ ਗੁਲਾਮ ਤੁਹਾਨੂੰ ਹਲ ਵਿੱਚ ਜੋੜਨ ਲਈ ਲੈਣ ਆਉਣ, ਤਾਂ ਤੁਸੀਂ ਜ਼ਮੀਨ 'ਤੇ ਲੇਟ ਜਾਓ ਅਤੇ ਅਜਿਹੀ ਆਵਾਜ਼ ਕੱਢੋ ਕਿ ਉਹ ਸਮਝਣ ਕਿ ਤੁਸੀਂ ਬਿਮਾਰ ਹੋ ਅਤੇ ਕੰਮ ਨਹੀਂ ਕਰ ਸਕਦੇ। ਬਲਦ ਨੇ ਖੋਤੇ ਦੀ ਸਲਾਹ ਮੰਨ ਲਈ ਅਤੇ ਅਗਲੀ ਸਵੇਰ ਗੁਲਾਮ ਬਾੜੇ ਵਿੱਚੋਂ ਹੋ ਕੇ ਕਿਸਾਨ ਕੋਲ ਪਰਤ ਗਏ ਅਤੇ ਜਾ ਕੇ ਦੱਸਿਆ ਕਿ ਬਲਦ ਬਿਮਾਰ ਹੈ ਅਤੇ ਹਲ ਨਹੀਂ ਵਾਹ ਸਕਦਾ। ਕਿਸਾਨ ਨੇ ਜਵਾਬ ਦਿੱਤਾ, ਫਿਰ ਖੋਤੇ ਨੂੰ ਹਲ 'ਚੋਂ ਜੋੜ ਲਵੋ, ਅੱਜ ਵਾਹੁਣਾ ਬਹੁਤ ਜ਼ਰੂਰੀ ਹੈ। ਪੂਰਾ ਦਿਨ ਉਹ ਖੋਤਾ, ਜੋ ਸਿਰਫ ਆਪਣੇ ਦੋਸਤ ਬਲਦ ਦੀ ਮਦਦ ਕਰਨਾ ਚਾਹੁੰਦਾ ਸੀ, ਉਸ ਦਾ ਕੰਮ ਕਰਦਾ ਰਿਹਾ। ਜਦੋਂ ਰਾਤ ਹੋਈ ਅਤੇ ਉਸ ਨੂੰ ਹਲ ਤੋਂ ਆਜ਼ਾਦ ਕੀਤਾ ਗਿਆ, ਉਸ ਦਾ ਦਿਲ ਕੁੜੱਤਣ ਨਾਲ ਭਰਿਆ ਹੋਇਆ ਸੀ। ਉਸ ਦੇ ਪੈਰ ਥੱਕੇ ਹੋਏ ਸਨ ਅਤੇ ਉਸ ਦੀ ਧੌਣ ਹਲ ਦੇ ਭਾਰ ਕਰਕੇ ਸੁੱਜ ਗਈ ਸੀ। ਕਿਸਾਨ ਬਾੜੇ ਕੋਲ ਆਇਆ ਤੇ ਕੰਨ ਲਾ ਕੇ ਸੁਣਨ ਲੱਗਾ। ਬਲਦ ਬੋਲਿਆ, ਤੂੰ ਮੇਰਾ ਬਹੁਤ ਵਧੀਆ ਦੋਸਤ ਹੈ। ਤੇਰੀ ਸਲਾਹ ਕਰਕੇ ਅੱਜ ਮੈਨੂੰ ਇੱਕ ਦਿਨ ਦਾ ਆਰਾਮ ਮਿਲਿਆ। ਅਤੇ ਮੈਂ, ਖੋਤੇ ਨੇ ਜਵਾਬ ਦਿੱਤਾ, ਬੜਾ ਭੋਲਾ ਬਣ ਕੇ ਦੋਸਤ ਦੀ ਮਦਦ ਕਰਨ ਲੱਗਾ ਸੀ ਅਤੇ ਉਸ ਦਾ ਕੰਮ ਕਰਨ ਤੇ ਹੀ ਮਜਬੂਰ ਹੋ ਗਿਆ। ਹੁਣ ਆਪਣਾ ਹਲ ਆਪ ਵਾਹਿਓ, ਕਿਉਂਕਿ ਮੈਂ ਮਾਲਕ ਨੂੰ ਗੁਲਾਮ ਨੂੰ ਇਹ ਕਹਿੰਦਾ ਸੁਣਿਆ ਹੈ ਕਿ ਜੇਕਰ ਤੁਸੀਂ ਦੁਬਾਰਾ ਬਿਮਾਰ ਹੋ ਗਏ, ਉਹ ਕਸਾਈ ਨੂੰ ਬੁਲਾ ਲਵੇਗਾ। ਮੈਂ ਤੇ ਚਾਹੁੰਦਾ ਹਾਂ ਕਿ ਉਹ ਬੁਲਾ ਲਵੇ, ਕਿਉਂਕਿ ਤੁਸੀਂ ਬਹੁਤ ਸੁਸਤ ਹੋ। ਇਸ ਤੋਂ ਬਾਅਦ ਉਹਨਾਂ ਦੋਵਾਂ ਨੇ ਕਦੇ ਆਪਸ ਵਿੱਚ ਗੱਲ ਨਹੀਂ ਕੀਤੀ ਅਤੇ ਉਹਨਾਂ ਦੀ ਦੋਸਤੀ ਇੱਥੇ ਹੀ ਖਤਮ ਹੋ ਗਈ। ਰੋਡਨ, ਕੀ ਤੂੰ ਦੱਸ ਸਕਦਾ ਹੈ ਕਿ ਇਹ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਇਹ ਕਹਾਣੀ ਬਹੁਤ ਵਧੀਆ ਹੈ, ਰੋਡਨ ਨੇ ਜਵਾਬ ਦਿੱਤਾ, ਪਰ ਮੈਨੂੰ ਇਸ ਤੋਂ ਕੋਈ ਸਿੱਖਿਆ ਸਮਝ ਨਹੀਂ ਆਈ। ਮੈਨੂੰ ਪਤਾ ਸੀ ਕਿ ਤੈਨੂੰ ਸਮਝ ਨਹੀਂ ਆਏਗੀ, ਪਰ ਇਹ ਕਹਾਣੀ ਵਿੱਚ ਬਹੁਤ ਵੱਡੀ ਅਤੇ ਸੌਖੀ ਜਿਹੀ ਸਿੱਖਿਆ ਹੈ। ਸਿੱਖਿਆ ਇਹ ਹੈ, ਜੇਕਰ ਤੁਸੀਂ ਆਪਣੇ ਦੋਸਤ ਦੀ ਮਦਦ ਕਰਨਾ ਚਾਹੁੰਦੇ ਹੋ ਅਤੇ ਇਸ ਤਰ੍ਹਾਂ ਕਰੋ ਕਿ ਉਸ ਦਾ ਭਾਰ ਤੁਹਾਡੇ ਤੇ ਨਾ ਆ ਜਾਵੇ। ਮੈਂ ਕਦੇ ਇਸ ਤਰ੍ਹਾਂ ਨਹੀਂ ਸੋਚਿਆ। ਇਹ ਬਹੁਤ ਸਮਝਦਾਰੀ ਭਰੀ ਸਿੱਖਿਆ ਹੈ। ਮੈਂ ਵੀ ਨਹੀਂ ਚਾਹੁੰਦਾ ਕਿ ਮੇਰੀ ਭੈਣ ਦੇ ਪਤੀ ਦੀ ਜ਼ਿੰਮੇਵਾਰੀ ਮੇਰੇ ਤੇ ਆਏ। ਪਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੰਨੇ ਲੋਕਾਂ ਨੂੰ ਉਧਾਰ ਦਿੰਦੇ ਹੋ, ਕੀ ਉਹ ਤੁਹਾਨੂੰ ਪੈਸੇ ਵਾਪਸ ਨਹੀਂ ਕਰਦੇ? ਮੇਥਨ ਮੁਸਕਰਾਇਆ ਤੇ ਉਸ ਦੀ ਮੁਸਕਾਨ ਵਿੱਚ ਕਈ ਸਾਲਾਂ ਦਾ ਅਨੁਭਵ ਲੁਕਿਆ ਹੋਇਆ ਸੀ। ਜੇਕਰ ਕਰਜ਼ਾ ਲੈਣ ਵਾਲਾ ਕਰਜ਼ਾ ਵਾਪਸ ਨਾ ਕਰ ਸਕਦਾ ਹੋਵੇ, ਤਾਂ ਕੀ ਕਰਜ਼ਾ ਦਿੱਤਾ ਜਾਣਾ ਚਾਹੀਦਾ ਹੈ? ਕੀ ਕਰਜ਼ਾ ਦੇਣ ਵਾਲੇ ਨੂੰ ਇੰਨਾ ਸਿਆਣਾ ਨਹੀਂ ਹੋਣਾ ਚਾਹੀਦਾ ਕਿ ਉਹ ਫੈਸਲਾ ਕਰ ਸਕੇ ਕਿ ਉਸ ਦਾ ਦਿੱਤਾ ਸੋਨਾ ਉਧਾਰ ਲੈਣ ਵਾਲੇ ਦੇ ਕੰਮ ਆਏਗਾ ਜਾਂ ਨਹੀਂ? ਉਹ ਇਹ ਕਰਜ਼ਾ ਚੁੱਕ ਵੀ ਸਕੇਗਾ ਜਾਂ ਨਹੀਂ? ਕਿਤੇ ਉਹ ਉਸ ਦਾ ਸੋਨਾ ਬਰਬਾਦ ਤੇ ਨਹੀਂ ਕਰ ਦੇਵੇਗਾ, ਜਿਸ ਕਰਕੇ ਉਹ ਬਾਅਦ ਵਿੱਚ ਕਰਜ਼ਾ ਚੁੱਕ ਨਾ ਸਕੇ? ਮੈਂ ਤੈਨੂੰ ਆਪਣੀ ਟੋਕਨ ਵਾਲੀ ਤਿਜੋਰੀ ਦਿਖਾਉਂਦਾ ਹਾਂ ਤੇ ਤੈਨੂੰ ਕੁਝ ਕਹਾਣੀਆਂ ਵੀ ਸੁਣਾਉਂਦਾ ਹਾਂ। ਉਹ ਕਮਰੇ ਵਿੱਚ ਇੱਕ ਤਿਜੋਰੀ ਲੈ ਕੇ ਆਇਆ, ਜੋ ਉਸ ਦੀ ਬਾਂਹ ਜਿੰਨੀ ਲੰਮੀ ਸੀ ਅਤੇ ਸੂਰ ਦੀ ਖੱਲ ਨਾਲ ਢਕੀ ਹੋਈ ਸੀ। ਇਸ ਉੱਤੇ ਤਾਂਬੇ ਦਾ ਨਮੂਨਾ ਬਣਿਆ ਹੋਇਆ ਸੀ। ਉਸ ਨੇ ਇਸ ਨੂੰ ਫਰਸ਼ ਤੇ ਰੱਖਿਆ ਅਤੇ ਦੋਵੇਂ ਹੱਥ ਇਸ ਦੇ ਉੱਪਰ ਰੱਖ ਕੇ ਬਹਿ ਗਿਆ। ਮੈਂ ਜਿਸ ਵੀ ਇਨਸਾਨ ਨੂੰ ਕਰਜ਼ਾ ਦਿੰਦਾ ਹਾਂ, ਉਸ ਤੋਂ ਇੱਕ ਟੋਕਨ ਲੈ ਕੇ ਇਸ ਤਿਜੋਰੀ ਵਿੱਚ ਰੱਖ ਲੈਂਦਾ ਹਾਂ। ਇਹ ਉਦੋਂ ਤੱਕ ਮੇਰੇ ਕੋਲ ਰਹਿੰਦਾ ਹੈ ਜਦੋਂ ਤੱਕ ਉਹ ਕਰਜ਼ਾ ਵਾਪਸ ਨਾ ਚੁਕਾ ਦਿੰਦਾ ਹੋਵੇ। ਜਦੋਂ ਉਹ ਕਰਜ਼ ਚੁਕਾ ਦੇਵੇ, ਮੈਂ ਉਸ ਨੂੰ ਇਹ ਵਾਪਸ ਕਰ ਦਿੰਦਾ ਹਾਂ ਅਤੇ ਜੇ ਉਹ ਨਾ ਚੁਕਾਵੇ ਤਾਂ ਇਹ ਮੈਨੂੰ ਯਾਦ ਕਰਾਉਂਦਾ ਹੈ ਕਿ ਉਹ ਇਨਸਾਨ ਮੇਰੇ ਭਰੋਸੇ ਦੇ ਲਾਇਕ ਨਹੀਂ ਸੀ। ਮੇਰੀ ਟੋਕਨ ਵਾਲੀ ਤਿਜੋਰੀ ਦੇ ਮੁਤਾਬਕ ਸੁਰੱਖਿਅਤ ਕਰਜ਼ ਉਹ ਹੁੰਦੇ ਹਨ ਜੋ ਉਹਨਾਂ ਲੋਕਾਂ ਨੂੰ ਦਿੱਤੇ ਜਾਣ ਜਿਨ੍ਹਾਂ ਦੀ ਦੌਲਤ ਉਹਨਾਂ ਦੀ ਇੱਛਾ ਤੋਂ ਵੱਧ ਹੁੰਦੀ ਹੈ। ਉਹਨਾਂ ਕੋਲ ਜ਼ਮੀਨ, ਗਹਿਣੇ, ਊਠ, ਹੋਰ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਵੇਚ ਕੇ ਉਹ ਕਰਜ਼ਾ ਚੁਕਾ ਸਕਦੇ ਹਨ। ਕਈ ਵਾਰੀ ਮੈਨੂੰ ਟੋਕਨ ਵਜੋਂ ਗਹਿਣੇ ਮਿਲਦੇ ਹਨ ਜਿਨ੍ਹਾਂ ਦੀ ਕੀਮਤ ਕਰਜ਼ ਤੋਂ ਵੱਧ ਹੁੰਦੀ ਹੈ। ਕਈ ਲੋਕ ਵਾਅਦਾ ਕਰਦੇ ਹਨ ਕਿ ਜੇਕਰ ਉਹਨਾਂ ਨੇ ਕਰਜ਼ ਨਾ ਚੁਕਾਇਆ ਤਾਂ ਮੈਨੂੰ ਉਹਨਾਂ ਦੀ ਕੋਈ ਜਾਇਦਾਦ ਮਿਲ ਜਾਏਗੀ। ਇਸ ਤਰ੍ਹਾਂ ਦੇ ਉਧਾਰ ਤੇ ਮੈਨੂੰ ਕੋਈ ਭਰੋਸਾ ਹੁੰਦਾ ਹੈ ਕਿ ਉਹ ਮੈਨੂੰ ਵਾਪਸ ਮਿਲ ਜਾਣਗੇ, ਕਿਉਂਕਿ ਇਹ ਜਾਇਦਾਦ ਤੇ ਆਧਾਰਿਤ ਹੁੰਦੇ ਹਨ। ਕਈ ਲੋਕ ਹੁੰਦੇ ਹਨ ਜਿਨ੍ਹਾਂ ਅੰਦਰ ਕਮਾਉਣ ਦੀ ਕਾਬਲੀਅਤ ਹੁੰਦੀ ਹੈ। ਉਹ ਤੇਰੇ ਵਰਗੇ ਲੋਕ ਹੁੰਦੇ ਹਨ ਜੋ ਮਿਹਨਤ ਕਰਕੇ ਪੈਸੇ ਕਮਾਉਂਦੇ ਹਨ। ਉਹਨਾਂ ਦੀ ਆਮਦਨ ਵੀ ਹੁੰਦੀ ਹੈ ਅਤੇ ਜੇਕਰ ਉਹ ਇਮਾਨਦਾਰ ਹੋਣ ਅਤੇ ਉਹਨਾਂ ਨੂੰ ਕਿਸੇ ਬਦਕਿਸਮਤੀ ਦਾ ਸਾਹਮਣਾ ਨਾ ਕਰਨਾ ਪਵੇ ਤਾਂ ਉਹ ਉਧਾਰ ਦਿੱਤਾ ਹੋਇਆ ਕਰਜ਼ ਵਾਪਸ ਕਰ ਦਿੰਦੇ ਹਨ। ਅਜਿਹੇ ਕਰਜ਼ ਬੰਦੇ ਦੀ ਕੋਸ਼ਿਸ਼ ਤੇ ਆਧਾਰਿਤ ਹੁੰਦੇ ਹਨ। ਕੁਝ ਲੋਕ ਹੁੰਦੇ ਹਨ ਜਿਨ੍ਹਾਂ ਕੋਲ ਨਾ ਜਾਇਦਾਦ ਹੈ ਅਤੇ ਨਾ ਹੀ ਕਮਾਉਣ ਦੀ ਕਾਬਲੀਅਤ। ਜ਼ਿੰਦਗੀ ਔਖੀ ਹੈ ਅਤੇ ਹਮੇਸ਼ਾ ਹੀ ਕੁਝ ਲੋਕ ਅਜਿਹੇ ਹੋਣਗੇ ਜੋ ਇਸ ਮੁਤਾਬਕ ਖੁਦ ਨੂੰ ਢਾਲ ਨਹੀਂ ਸਕਦੇ। ਜੇ ਮੈਂ ਅਜਿਹੇ ਲੋਕਾਂ ਨੂੰ ਬਿਨਾਂ ਕਿਸੇ ਇੱਜ਼ਤਦਾਰ ਬੰਦੇ ਦੀ ਜ਼ਿੰਮੇਵਾਰੀ ਦੇ ਉਧਾਰ ਦੇਵਾਂ ਤਾਂ ਮੇਰੀ ਟੋਕਨ ਵਾਲੀ ਤਿਜੋਰੀ ਆਉਣ ਵਾਲੇ ਸਮੇਂ ਵਿੱਚ ਮੈਨੂੰ ਫਟਕਾਰੇਗੀ। ਮੇਥਨ ਨੇ ਢੱਕਣ ਖੋਲ੍ਹਿਆ। ਰੋਡਨ ਨੇ ਅੱਗੇ ਝੁਕ ਕੇ ਵੇਖਿਆ। ਤਿਜੋਰੀ ਦੇ ਉੱਤੇ ਲਾਲ ਕੱਪੜੇ ਵਿੱਚ ਤਾਂਬੇ ਦਾ ਇੱਕ ਹਾਰ ਸੀ। ਮੇਥਨ ਨੇ ਹਾਰ ਚੁੱਕਿਆ ਤੇ ਬੜੇ ਪਿਆਰ ਨਾਲ ਇਸ ਨੂੰ ਸਹਿਲਾਇਆ। ਇਹ ਮੇਰੀ ਤਿਜੋਰੀ ਵਿੱਚ ਹਮੇਸ਼ਾ ਰਹੇਗਾ ਕਿਉਂਕਿ ਇਸ ਦੇ ਮਾਲਕ ਦੀ ਮੌਤ ਹੋ ਚੁੱਕੀ ਹੈ। ਮੈਂ ਇਸ ਨੂੰ ਬੜੇ ਪਿਆਰ ਨਾਲ ਰੱਖਦਾ ਹਾਂ ਕਿਉਂਕਿ ਉਹ ਮੇਰਾ ਬਹੁਤ ਚੰਗਾ ਦੋਸਤ ਸੀ। ਅਸੀਂ ਬੜੀ ਸਫਲਤਾ ਨਾਲ ਇਕੱਠੇ ਕੰਮ ਕਰਦੇ ਰਹੇ। ਫਿਰ ਉਸਨੇ ਪੂਰਬ ਦੀ ਇੱਕ ਕੁੜੀ ਨਾਲ ਵਿਆਹ ਕਰਾ ਲਿਆ। ਉਹ ਸੋਹਣੀ ਸੀ, ਪਰ ਸਾਡੀਆਂ ਔਰਤਾਂ ਵਰਗੀ ਨਹੀਂ ਸੀ। ਉਸ ਨੇ ਆਪਣੀ ਪਤਨੀ ਨੂੰ ਖੁਸ਼ ਕਰਨ ਲਈ ਉਸ ਉੱਤੇ ਬਹੁਤ ਸੋਨਾ ਖਰਚਿਆ। ਜਦੋਂ ਉਸ ਦਾ ਸਾਰਾ ਸੋਨਾ ਮੁੱਕ ਗਿਆ ਤਾਂ ਉਹ ਪਰੇਸ਼ਾਨ ਹੋ ਕੇ ਮੇਰੇ ਕੋਲ ਆਇਆ। ਮੈਂ ਉਸ ਨਾਲ ਗੱਲ ਕੀਤੀ। ਮੈਂ ਉਸ ਨੂੰ ਕਿਹਾ ਕਿ ਮੈਂ ਉਸ ਦੀ ਦੌਲਤ ਦੁਬਾਰਾ ਪ੍ਰਾਪਤ ਕਰਨ ਵਿੱਚ ਉਸ ਦੀ ਮਦਦ ਕਰਾਂਗਾ। ਉਸ ਨੇ ਸਹੁੰ ਖਾ ਕੇ ਕਿਹਾ ਕਿ ਉਹ ਮੇਰੀ ਗੱਲ ਤੇ ਸਮਝਦਾਰੀ ਨਾਲ ਚੱਲੇਗਾ, ਪਰ ਅਜਿਹਾ ਨਹੀਂ ਹੋਇਆ। ਉਸ ਦੀ ਪਤਨੀ ਨੇ ਇੱਕ ਝਗੜੇ ਵਿੱਚ ਉਸ ਦੀ ਛਾਤੀ ਵਿੱਚ ਚਾਕੂ ਮਾਰ ਕੇ ਉਸ ਨੂੰ ਮਾਰ ਦਿੱਤਾ। ਅਤੇ ਉਹ? ਰੋਡਨ ਨੇ ਸਵਾਲ ਕੀਤਾ। ਹਾਂ, ਇਹ ਉਸੇ ਦਾ ਹੈ, ਉਸ ਨੇ ਲਾਲ ਰੰਗ ਦਾ ਕੱਪੜਾ ਚੁੱਕਦਿਆਂ ਕਿਹਾ। ਆਪਣੇ ਕੀਤੇ ਦੇ ਪਛਤਾਵੇ ਵਿੱਚ ਉਸ ਨੇ ਫਰਾਤ ਦਰਿਆ ਵਿੱਚ ਛਾਲ ਮਾਰ ਲਈ। ਇਹ ਦੋ ਕਰਜ਼ੇ ਕਦੇ ਵੀ ਨਹੀਂ ਚੁਕਾਏ ਜਾ ਸਕਦੇ। ਇਹ ਤਿਜੋਰੀ ਮੈਨੂੰ ਦੱਸਦੀ ਹੈ, ਰੋਡਨ, ਕਿ ਡੂੰਘੇ ਜਜ਼ਬਾਤਾਂ ਵਿੱਚ ਫਸੇ ਲੋਕਾਂ ਨੂੰ ਕਰਜ਼ਾ ਦੇਣਾ ਕਦੇ ਵੀ ਇੱਕ ਸ਼ਾਹੂਕਾਰ ਲਈ ਸੁਰੱਖਿਅਤ ਨਹੀਂ ਹੁੰਦਾ। ਇਹ ਵੇਖ, ਇਹ ਮਾਮਲਾ ਹੋਰ ਹੈ, ਉਸ ਨੇ ਬਲਦ ਦੀ ਹੱਡੀ ਦੀ ਬਣੀ ਇੱਕ ਅੰਗੂਠੀ ਚੁੱਕਦਿਆਂ ਕਿਹਾ। ਇਹ ਇੱਕ ਕਿਸਾਨ ਦੀ ਹੈ। ਮੈਂ ਉਸ ਦੀ ਪਤਨੀ ਦੇ ਬਣਾਏ ਹੋਏ ਗਲੀਚੇ ਖਰੀਦਦਾ ਸੀ। ਇੱਕ ਵਾਰੀ ਟਿੱਡੀ ਦਲ ਨੇ ਫਸਲ ਖਰਾਬ ਕਰ ਦਿੱਤੀ ਅਤੇ ਉਹਨਾਂ ਕੋਲ ਖਾਣ ਲਈ ਕੁਝ ਵੀ ਨਾ ਬਚਿਆ। ਮੈਂ ਉਹਨਾਂ ਦੀ ਮਦਦ ਕੀਤੀ ਅਤੇ ਜਦੋਂ ਦੁਬਾਰਾ ਫਸਲ ਹੋਈ ਤਾਂ ਉਹਨਾਂ ਨੇ ਉਧਾਰ ਚੁਕਾ ਦਿੱਤਾ। ਉਹ ਦੁਬਾਰਾ ਆਇਆ ਅਤੇ ਉਸ ਨੇ ਮੈਨੂੰ ਅਜੀਬ ਬੱਕਰੀਆਂ ਬਾਰੇ ਦੱਸਿਆ, ਜਿਨ੍ਹਾਂ ਦਾ ਜ਼ਿਕਰ ਦੂਰ ਦੇਸ਼ ਦੇ ਕਿਸੇ ਯਾਤਰੀ ਨੇ ਕੀਤਾ ਸੀ। ਉਹਨਾਂ ਦੇ ਵਾਲ ਇੰਨੇ ਸੋਹਣੇ ਅਤੇ ਮੁਲਾਇਮ ਸਨ ਕਿ ਬੇਬੀਲੋਨ ਵਿੱਚ ਉਹਨਾਂ ਤੋਂ ਬਹੁਤ ਸੋਹਣੇ ਗਲੀਚੇ ਬਣਾਏ ਜਾ ਸਕਦੇ ਸਨ। ਉਹ ਉਹਨਾਂ ਦਾ ਇੱਕ ਇੱਜੜ ਖਰੀਦਣਾ ਚਾਹੁੰਦਾ ਸੀ, ਪਰ ਉਸ ਕੋਲ ਪੈਸੇ ਨਹੀਂ ਸਨ। ਇਸ ਲਈ ਮੈਂ ਉਸ ਨੂੰ ਪੈਸੇ ਉਧਾਰ ਦਿੱਤੇ ਤਾਂ ਜੋ ਉਹ ਯਾਤਰਾ ਕਰਕੇ ਬੱਕਰੀਆਂ ਲਿਆ ਸਕੇ। ਹੁਣ ਉਸ ਦਾ ਇੱਜੜ ਆ ਚੁੱਕਿਆ ਹੈ ਅਤੇ ਮੈਂ ਅਗਲੇ ਸਾਲ ਬੇਬੀਲੋਨ ਦੇ ਅਮੀਰਾਂ ਨੂੰ ਸਭ ਤੋਂ ਮਹਿੰਗੇ ਗਲੀਚੇ ਵਿਖਾ ਕੇ ਹੈਰਾਨ ਕਰ ਦੇਵਾਂਗਾ। ਛੇਤੀ ਹੀ ਮੈਂ ਉਸ ਦੀ ਅੰਗੂਠੀ ਵਾਪਸ ਕਰ ਦੇਵਾਂਗਾ, ਕਿਉਂਕਿ ਉਹ ਪੈਸੇ ਵਾਪਸ ਕਰਨ ਵਾਲਾ ਹੈ। ਕੁਝ ਕਰਜ਼ਾ ਲੈਣ ਵਿੱਚ ਇੰਜ ਵੀ ਕਰਦੇ ਹਨ? ਰੋਡਨ ਨੇ ਪੁੱਛਿਆ। ਜੇਕਰ ਉਹ ਕਿਸੇ ਅਜਿਹੇ ਮਕਸਦ ਲਈ ਕਰਜ਼ਾ ਲੈਣ ਜੋ ਉਹਨਾਂ ਨੂੰ ਪੈਸੇ ਕਮਾ ਕੇ ਦੇਵੇ, ਤਾਂ ਇੰਜ ਹੁੰਦਾ ਹੈ। ਪਰ ਜੇਕਰ ਉਹ ਆਪਣੀਆਂ ਬੇਵਕੂਫੀਆਂ ਕਰਕੇ ਕਰਜ਼ਾ ਲੈਂਦੇ ਹਨ, ਤਾਂ ਮੈਂ ਉਹਨਾਂ ਨੂੰ ਖ਼ਬਰਦਾਰ ਕਰਦਾ ਹਾਂ ਕਿ ਸ਼ਾਇਦ ਉਹਨਾਂ ਨੂੰ ਆਪਣਾ ਸੋਨਾ ਵਾਪਸ ਨਾ ਮਿਲੇ। ਮੈਨੂੰ ਇਸ ਬਾਰੇ ਦੱਸੋ, ਰੋਡਨ ਨੇ ਇੱਕ ਦੁਰਲੱਭ ਨਮੂਨੇ ਵਾਲਾ ਸੋਨੇ ਦਾ ਕੰਗਣ ਚੁੱਕਿਆ ਤੇ ਬੇਨਤੀ ਕੀਤੀ। ਮੇਰੇ ਦੋਸਤ ਨੂੰ ਔਰਤਾਂ ਕਾਫ਼ੀ ਪਸੰਦ ਹਨ, ਮਹਿਤਾ ਨੇ ਮਖੌਲ ਕਰਦਿਆਂ ਕਿਹਾ। ਮੈਂ ਅਜੇ ਤੁਹਾਡੇ ਤੋਂ ਕਾਫ਼ੀ ਛੋਟਾ ਹਾਂ, ਰੋਦਨ ਨੇ ਪਰਤਵਾਂ ਜਵਾਬ ਦਿੱਤਾ। ਮੈਨੂੰ ਲੱਗਦਾ ਹੈ ਕਿ ਤੂੰ ਉੱਥੇ ਖੂਬਸੂਰਤੀ ਲੱਭ ਰਿਹਾ ਹੈ ਜਿੱਥੇ ਇਹ ਨਹੀਂ ਹੈ। ਇਸ ਦੀ ਮਾਲਕਣ ਮੋਟੀ ਹੈ ਅਤੇ ਉਸ ਦੇ ਚਿਹਰੇ 'ਤੇ ਝੁਰੜੀਆਂ ਹਨ। ਉਹ ਇੰਨਾ ਬੋਲਦੀ ਹੈ ਕਿ ਮੈਨੂੰ ਪਾਗਲ ਕਰ ਦਿੰਦੀ ਹੈ। ਕਿਸੇ ਵੇਲੇ ਉਹਨਾਂ ਕੋਲ ਬਹੁਤ ਪੈਸਾ ਸੀ ਅਤੇ ਉਹ ਮੇਰੇ ਚੰਗੇ ਗਾਹਕ ਸਨ, ਪਰ ਔਖਾ ਵੇਲਾ ਸਭ 'ਤੇ ਆਉਂਦਾ ਹੈ। ਉਸ ਦਾ ਇੱਕ ਪੁੱਤਰ ਸੀ, ਜਿਸ ਨੂੰ ਉਹ ਵਪਾਰੀ ਬਣਾਉਣਾ ਚਾਹੁੰਦੀ ਸੀ। ਇਸ ਲਈ ਉਹ ਮੇਰੇ ਕੋਲ ਆਈ ਅਤੇ ਮੇਰੇ ਤੋਂ ਕਰਜ਼ਾ ਮੰਗਿਆ ਤਾਂ ਕਿ ਉਸ ਦਾ ਪੁੱਤਰ ਇੱਕ ਕਾਫ਼ਲੇ ਦੇ ਮਾਲਕ ਦਾ ਹਿੱਸੇਦਾਰ ਬਣ ਸਕੇ, ਜੋ ਆਪਣੇ ਊਠ ਲੈ ਕੇ ਯਾਤਰਾ ਕਰਦਾ ਹੈ ਅਤੇ ਇੱਕ ਸ਼ਹਿਰ ਤੋਂ ਸਮਾਨ ਖਰੀਦ ਕੇ ਦੂਜੇ ਸ਼ਹਿਰ ਵੇਚਦਾ ਹੈ। ਉਹ ਬੰਦਾ ਧੋਖੇਬਾਜ਼ ਨਿਕਲਿਆ ਅਤੇ ਉਸ ਨੇ ਉਸ ਵਿਚਾਰੇ ਮੁੰਡੇ ਨੂੰ ਬਿਨਾਂ ਪੈਸੇ ਅਤੇ ਦੋਸਤਾਂ ਦੇ ਦੂਰ ਕਿਸੇ ਸ਼ਹਿਰ ਵਿੱਚ ਛੱਡ ਦਿੱਤਾ ਅਤੇ ਉਸ ਨੂੰ ਸੁੱਤਿਆਂ ਛੱਡ ਕੇ ਭੱਜ ਗਿਆ। ਸ਼ਾਇਦ ਜਦੋਂ ਉਹ ਵੱਡਾ ਹੋ ਜਾਏ ਤੇ ਪੈਸੇ ਵਾਪਸ ਕਰ ਦੇਵੇ। ਉਦੋਂ ਤੱਕ ਮੈਨੂੰ ਇਸ ਕਰਜ਼ੇ 'ਤੇ ਕੋਈ ਵਿਆਜ ਨਹੀਂ ਮਿਲ ਰਿਹਾ, ਸਿਰਫ਼ ਗੱਲਾਂ ਮਿਲ ਰਹੀਆਂ ਹਨ।
ਪਰ ਮੈਂ ਮੰਨਦਾ ਹਾਂ ਕਿ ਇਹ ਗਹਿਣੇ ਕਰਜ਼ੇ ਦੇ ਲਾਇਕ ਹਨ। ਕੀ ਉਸ ਔਰਤ ਨੇ ਇਸ ਕਰਜ਼ ਬਾਰੇ ਤੁਹਾਡੀ ਸਲਾਹ ਨਹੀਂ ਸੀ ਲਈ? ਉਸ ਦਾ ਬਿਲਕੁਲ ਉਲਟਾ ਹੋਇਆ। ਉਸ ਨੇ ਆਪਣੇ ਪੁੱਤਰ ਨੂੰ ਬੇਬੀਲੋਨ ਦਾ ਅਮੀਰ ਅਤੇ ਤਾਕਤਵਰ ਇਨਸਾਨ ਮੰਨ ਲਿਆ ਸੀ। ਉਸ ਨੂੰ ਕੁਝ ਵੀ ਸਮਝਾਉਣਾ ਉਸ ਨੂੰ ਗੁੱਸਾ ਦਿਵਾਉਣ ਵਾਲੀ ਗੱਲ ਸੀ। ਮੇਰੇ ਨਾਲ ਅਜਿਹਾ ਹੋ ਚੁੱਕਿਆ ਹੈ। ਮੈਨੂੰ ਉਸ ਅਨੁਭਵਹੀਣ ਬੱਚੇ ਦੇ ਖ਼ਤਰੇ ਦਾ ਪਤਾ ਸੀ, ਪਰ ਕਿਉਂਕਿ ਉਹ ਉਸ ਬਦਲੇ ਗਹਿਣੇ ਗਿਰਵੀ ਰੱਖ ਰਹੀ ਸੀ, ਮੈਂ ਉਸ ਨੂੰ ਮਨ੍ਹਾ ਨਹੀਂ ਕਰ ਸਕਿਆ। ਇਹ, ਮੇਥਨ ਨੇ ਇੱਕ ਰੱਸੀ ਨਾਲ ਬੰਨ੍ਹੀ ਹੋਈ ਇੱਕ ਪੋਟਲੀ ਵੱਲ ਇਸ਼ਾਰਾ ਕਰਕੇ ਕਿਹਾ, ਊਠਾਂ ਦੇ ਵਪਾਰੀ ਨੇਬਾਤੂਤ ਦੀ ਹੈ। ਜਦੋਂ ਉਸ ਨੇ ਆਪਣੇ ਪੈਸਿਆਂ ਤੋਂ ਵੱਧ ਦੀ ਕੋਈ ਚੀਜ਼ ਖਰੀਦਣੀ ਹੁੰਦੀ ਹੈ, ਤਾਂ ਉਹ ਇਹ ਪੋਟਲੀ ਲੈ ਕੇ ਮੇਰੇ ਕੋਲ ਆਉਂਦਾ ਹੈ ਅਤੇ ਮੈਂ ਉਸ ਦੀ ਜ਼ਰੂਰਤ ਦੇ ਹਿਸਾਬ ਨਾਲ ਉਸ ਨੂੰ ਕਰਜ਼ਾ ਦੇ ਦਿੰਦਾ ਹਾਂ। ਉਹ ਇੱਕ ਸਮਝਦਾਰ ਵਪਾਰੀ ਹੈ। ਮੈਨੂੰ ਉਸ ਦੀ ਕਾਬਲੀਅਤ 'ਤੇ ਭਰੋਸਾ ਹੈ ਅਤੇ ਮੈਂ ਉਸ ਨੂੰ ਦਿਲ ਖੋਲ੍ਹ ਕੇ ਕਰਜ਼ਾ ਦਿੰਦਾ ਹਾਂ। ਬੇਬੀਲੋਨ ਦੇ ਹੋਰ ਵੀ ਕਈ ਵਪਾਰੀਆਂ 'ਤੇ ਮੈਨੂੰ ਉਹਨਾਂ ਦੇ ਚੰਗੇ ਵਿਹਾਰ ਕਰਕੇ ਪੂਰਾ ਭਰੋਸਾ ਹੈ। ਉਹਨਾਂ ਦੇ ਟੋਕਨ ਅਕਸਰ ਮੇਰੀ ਤਿਜੋਰੀ ਵਿੱਚ ਆਉਂਦੇ ਜਾਂਦੇ ਰਹਿੰਦੇ ਹਨ। ਚੰਗੇ ਵਪਾਰੀ ਸਾਡੇ ਸ਼ਹਿਰ ਦੀ ਦੌਲਤ ਹਨ ਅਤੇ ਬੇਬੀਲੋਨ ਦੀ ਵਧਦੀ ਸ਼ਾਨੋ-ਸ਼ੌਕਤ ਲਈ ਉਹਨਾਂ ਦੀ ਮਦਦ ਕਰਕੇ ਮੈਨੂੰ ਕਾਫ਼ੀ ਫ਼ਾਇਦਾ ਹੁੰਦਾ ਹੈ। ਮੇਥਨ ਨੇ ਇੱਕ ਹਥੌੜਾ ਚੁੱਕਿਆ, ਜਿਸ ਉੱਤੇ ਇੱਕ ਹੀਰਾ ਖੁਣਿਆ ਹੋਇਆ ਸੀ, ਅਤੇ ਇਸ ਨੂੰ ਨਫ਼ਰਤ ਨਾਲ ਫ਼ਰਸ਼ ਉੱਤੇ ਸੁੱਟਿਆ। ਮਿਸਰ ਦਾ ਕੀੜਾ। ਇਹ ਜਿਸ ਮੁੰਡੇ ਦਾ ਹੈ, ਉਸ ਨੂੰ ਮੇਰਾ ਸੋਨਾ ਵਾਪਸ ਕਰਨ ਦੀ ਕੋਈ ਫ਼ਿਕਰ ਨਹੀਂ। ਜੇ ਕਦੇ ਮੈਂ ਉਸ ਨੂੰ ਕਹਿੰਦਾ ਹਾਂ ਤੇ ਜਵਾਬ ਦਿੰਦਾ ਹੈ, ਮੈਂ ਕਿਵੇਂ ਵਾਪਸ ਕਰਾਂ ਜਦੋਂ ਮੇਰੀ ਕਿਸਮਤ ਹੀ ਮੇਰੇ ਨਾਲ ਨਹੀਂ? ਤੁਹਾਡੇ ਕੋਲ ਤੇ ਬਹੁਤ ਹੈ। ਇਹ ਟੋਕਨ ਉਸ ਦੇ ਪਿਤਾ ਦਾ ਹੈ, ਥੋੜ੍ਹਾ ਕਮਾਉਣ ਵਾਲਾ ਕਾਬਲ ਬੰਦਾ, ਜਿਸ ਨੇ ਆਪਣੀ ਜ਼ਮੀਨ ਅਤੇ ਘਰ, ਪਸ਼ੂ ਪੁੱਤਰ ਦੇ ਵਪਾਰ 'ਤੇ ਲਾ ਦਿੱਤੇ। ਮੁੰਡੇ ਨੂੰ ਸ਼ੁਰੂ ਵਿੱਚ ਸਫਲਤਾ ਮਿਲੀ, ਪਰ ਫਿਰ ਉਹ ਹੋਰ ਜ਼ਿਆਦਾ ਕਮਾਉਣ ਲਈ ਕਾਹਲਾ ਪੈ ਗਿਆ ਅਤੇ ਆਪਣਾ ਕੰਮਕਾਰ ਬਰਬਾਦ ਕਰ ਬੈਠਾ। ਜਵਾਨੀ ਵੇਲੇ ਬੰਦੇ ਵਿੱਚ ਜੋਸ਼ ਹੁੰਦਾ ਹੈ। ਨੌਜਵਾਨ ਜ਼ਿਆਦਾ ਪੈਸਾ ਕਮਾਉਣ ਅਤੇ ਮਨਚਾਹੀਆਂ ਚੀਜ਼ਾਂ ਖਰੀਦਣ ਦਾ ਸੌਖਾ ਰਾਹ ਲੱਭਣ ਦੀ ਕੋਸ਼ਿਸ਼ ਕਰਦੇ ਹਨ। ਛੇਤੀ ਪੈਸਾ ਕਮਾਉਣ ਲਈ ਨੌਜਵਾਨ ਕਰਜ਼ੇ ਲੈਂਦੇ ਹਨ। ਅਨੁਭਵ ਨਾ ਹੋਣ ਕਰਕੇ ਨੌਜਵਾਨਾਂ ਨੂੰ ਪਤਾ ਨਹੀਂ ਹੁੰਦਾ ਕਿ ਕਰਜ਼ਾ ਚੁੱਕਣਾ ਡੂੰਘੇ ਟੋਏ ਵਿੱਚ ਛਾਲ ਮਾਰਨ ਬਰਾਬਰ ਹੈ। ਇਹ ਦੁੱਖ ਅਤੇ ਪਛਤਾਵੇ ਦਾ ਟੋਇਆ ਹੁੰਦਾ ਹੈ, ਜਿੱਥੇ ਸੂਰਜ ਦੀ ਰੌਸ਼ਨੀ ਨਹੀਂ ਪਹੁੰਚਦੀ ਅਤੇ ਰਾਤਾਂ ਬੇਚੈਨ ਹੋ ਜਾਂਦੀਆਂ ਹਨ। ਫਿਰ ਵੀ ਮੈਂ ਕਰਜ਼ਾ ਚੁੱਕਣ ਨੂੰ ਗਲਤ ਨਹੀਂ ਕਹਿ ਰਿਹਾ। ਮੈਂ ਤੇ ਇਸ ਦੀ ਹੌਸਲਾ ਅਫਜ਼ਾਈ ਕਰਦਾ ਹਾਂ, ਪਰ ਨਾਲ ਹੀ ਇਹ ਵੀ ਕਹਿੰਦਾ ਹਾਂ ਕਿ ਕਰਜ਼ਾ ਸਹੀ ਮਕਸਦ ਲਈ ਲਿਆ ਜਾਵੇ। ਮੈਂ ਇੱਕ ਵਪਾਰੀ ਵਜੋਂ ਪਹਿਲੀ ਸਫਲਤਾ ਕਰਜ਼ੇ ਲੈ ਕੇ ਹੀ ਪ੍ਰਾਪਤ ਕੀਤੀ ਸੀ। ਤਾਂ ਅਜਿਹੇ ਮਾਮਲੇ ਵਿੱਚ ਕਰਜ਼ਾ ਲੈਣ ਵਾਲੇ ਨੂੰ ਕੀ ਕਰਨਾ ਚਾਹੀਦਾ ਹੈ? ਮੁੰਡਾ ਪਰੇਸ਼ਾਨ ਹੈ ਅਤੇ ਕੁਝ ਨਹੀਂ ਕਰ ਸਕਦਾ। ਉਹ ਹੌਸਲਾ ਛੱਡ ਚੁੱਕਿਆ ਹੈ। ਉਹ ਕਰਜ਼ਾ ਵਾਪਸ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਮੇਰਾ ਦਿਲ ਨਹੀਂ ਕਰਦਾ ਕਿ ਮੈਂ ਉਸ ਦੇ ਪਿਤਾ ਤੋਂ ਜ਼ਮੀਨ ਅਤੇ ਪਸ਼ੂ ਖੋਹਾਂ।
ਤੁਸੀਂ ਮੈਨੂੰ ਅਜਿਹੀਆਂ ਕਈ ਗੱਲਾਂ ਦੱਸ ਰਹੇ ਹੋ ਜੋ ਮੈਂ ਸੁਣਨਾ ਚਾਹੁੰਦਾ ਹਾਂ, ਰੋਦਨ ਨੇ ਕਿਹਾ, ਪਰ ਮੈਨੂੰ ਮੇਰਾ ਜਵਾਬ ਨਹੀਂ ਮਿਲਿਆ। ਕੀ ਮੈਨੂੰ ਆਪਣੇ ਸੋਨੇ ਦੇ 50 ਸਿੱਕੇ ਆਪਣੀ ਭੈਣ ਦੇ ਪਤੀ ਨੂੰ ਕਰਜ਼ੇ ਵਜੋਂ ਦੇ ਦੇਣੇ ਚਾਹੀਦੇ ਹਨ? ਮੇਰੇ ਲਈ ਇਹ ਬਹੁਤ ਜ਼ਿਆਦਾ ਹਨ। ਤੇਰੀ ਭੈਣ ਇੱਕ ਚੰਗੀ ਔਰਤ ਹੈ ਜਿਸ ਦੀ ਮੈਂ ਬਹੁਤ ਇੱਜ਼ਤ ਕਰਦਾ ਹਾਂ। ਜੇਕਰ ਉਸ ਦਾ ਪਤੀ ਮੇਰੇ ਕੋਲ ਕਰਜ਼ਾ ਲੈਣ ਆਉਂਦਾ ਤਾਂ ਮੈਂ ਉਸ ਨੂੰ ਜ਼ਰੂਰ ਪੁੱਛਦਾ ਕਿ ਉਹ ਇਸ ਦਾ ਕੀ ਕਰੇਗਾ। ਜੇਕਰ ਉਸ ਦਾ ਜਵਾਬ ਇਹ ਹੋਵੇ ਕਿ ਉਹ ਮੇਰੇ ਵਾਂਗ ਵਪਾਰੀ ਬਣਨਾ ਅਤੇ ਗਹਿਣਿਆਂ ਦਾ ਕੰਮ ਕਰਨਾ ਚਾਹੁੰਦਾ ਹੈ, ਤਾਂ ਮੈਂ ਪੁੱਛਾਂਗਾ, ਤੁਹਾਨੂੰ ਇਸ ਕੰਮ ਬਾਰੇ ਕਿੰਨੀ ਕੁ ਜਾਣਕਾਰੀ ਹੈ? ਕੀ ਤੁਹਾਨੂੰ ਪਤਾ ਹੈ ਕਿ ਕਿਸ ਜਗ੍ਹਾ 'ਤੇ ਸਭ ਤੋਂ ਘੱਟ ਮੁੱਲ ਦੇ ਗਹਿਣੇ ਮਿਲਦੇ ਹਨ? ਕੀ ਤੁਹਾਨੂੰ ਪਤਾ ਹੈ ਕਿ ਕਿੱਥੇ ਸਭ ਤੋਂ ਚੰਗੇ ਮੁੱਲ ਦੇ ਇਹ ਵੇਚੇ ਜਾ ਸਕਦੇ ਹਨ? ਕੀ ਉਹ ਇਹਨਾਂ ਸਭ ਸਵਾਲਾਂ ਦਾ ਜਵਾਬ ਹਾਂ ਵਿੱਚ ਦੇ ਸਕਦਾ ਹੈ? ਨਹੀਂ, ਉਹ ਨਹੀਂ ਦੇ ਸਕਦਾ, ਰੋਡਨ ਨੇ ਮੰਨਿਆ। ਉਸ ਨੇ ਬਰਛੇ ਬਣਾਉਣ ਵਿੱਚ ਮੇਰੀ ਕਾਫੀ ਮਦਦ ਕੀਤੀ ਹੈ ਅਤੇ ਕੁਝ ਹੋਰ ਦੁਕਾਨਾਂ ਦੇ ਕੰਮਾਂ ਵਿੱਚ ਵੀ ਮਦਦ ਕੀਤੀ ਹੈ। ਫਿਰ ਮੈਂ ਉਸ ਨੂੰ ਕਹਿੰਦਾ ਹਾਂ ਕਿ ਉਸ ਦਾ ਨਿਸ਼ਾਨਾ ਠੀਕ ਨਹੀਂ ਹੈ। ਵਪਾਰੀ ਨੂੰ ਆਪਣਾ ਵਪਾਰ ਸਿੱਖਣਾ ਚਾਹੀਦਾ ਹੈ। ਉਸ ਦੇ ਇਰਾਦੇ ਚੰਗੇ ਜ਼ਰੂਰ ਹਨ, ਪਰ ਇਹ ਪੂਰੇ ਨਹੀਂ ਹੋ ਸਕਦੇ, ਇਸ ਲਈ ਮੈਂ ਉਸ ਨੂੰ ਕਰਜ਼ਾ ਨਾ ਦਿੰਦਾ। ਮੰਨ ਲਓ ਕਿ ਉਹ ਕਹਿੰਦਾ ਹੈ, ਹਾਂ, ਮੈਂ ਕਈ ਵਪਾਰੀਆਂ ਦੀ ਮਦਦ ਕੀਤੀ ਹੈ। ਮੈਨੂੰ ਪਤਾ ਹੈ ਕਿ ਸਮੀਰੀਆ ਕਿਵੇਂ ਜਾਣਾ ਹੈ ਅਤੇ ਔਰਤਾਂ ਤੋਂ ਘੱਟ ਕੀਮਤ 'ਤੇ ਗਲੀਚੇ ਕਿਵੇਂ ਖਰੀਦਣੇ ਹਨ। ਬੇਬੀਲੋਨ ਵਿੱਚ ਮੈਂ ਕਈ ਅਮੀਰ ਲੋਕਾਂ ਨੂੰ ਜਾਣਦਾ ਹਾਂ ਜਿਨ੍ਹਾਂ ਨੂੰ ਮੈਂ ਚੰਗੇ ਮੁਨਾਫੇ 'ਤੇ ਗਲੀਚੇ ਵੇਚ ਸਕਦਾ ਹਾਂ। ਫਿਰ ਮੈਂ ਕਹਿੰਦਾ, ਤੁਹਾਡਾ ਨਿਸ਼ਾਨਾ ਠੀਕ ਹੈ। ਮੈਨੂੰ ਤੁਹਾਡੇ ਜਜ਼ਬੇ ਦੀ ਕਦਰ ਹੈ। ਮੈਂ ਖੁਸ਼ੀ-ਖੁਸ਼ੀ ਤੁਹਾਨੂੰ ਕਰਜ਼ਾ ਦੇ ਦੇਵਾਂਗਾ ਜੇਕਰ ਤੁਸੀਂ ਕੋਈ ਚੀਜ਼ ਸੁਰੱਖਿਆ ਵਜੋਂ ਮੇਰੇ ਕੋਲ ਗਹਿਣੇ ਧਰ ਦਿਓ। ਜਦੋਂ ਤੁਸੀਂ ਮੈਨੂੰ ਕਰਜ਼ਾ ਵਾਪਸ ਕਰੋਗੇ ਤਾਂ ਇਹ ਤੁਹਾਨੂੰ ਵਾਪਸ ਕਰ ਦਿੱਤੀ ਜਾਏਗੀ। ਪਰ ਜੇ ਇਹ ਕਹਿੰਦਾ, ਮੇਰੇ ਕੋਲ ਕੁਝ ਨਹੀਂ ਹੈ ਸਿਵਾਏ ਇਸ ਗੱਲ ਦੇ ਕਿ ਮੈਂ ਇੱਕ ਇੱਜ਼ਤਦਾਰ ਬੰਦਾ ਹਾਂ ਅਤੇ ਤੁਹਾਡਾ ਕਰਜ਼ਾ ਚੁਕਾ ਦੇਵਾਂਗਾ, ਤਾਂ ਮੈਂ ਜਵਾਬ ਦਿੰਦਾ, ਮੈਨੂੰ ਸੋਨੇ ਦੇ ਹਰ ਸਿੱਕੇ ਦੀ ਕੀਮਤ ਦਾ ਪਤਾ ਹੈ। ਜੇਕਰ ਸਮੀਰੀਆ ਦੀ ਤੁਹਾਡੀ ਯਾਤਰਾ ਦੇ ਦੌਰਾਨ ਡਾਕੂਆਂ ਨੇ ਸੋਨਾ ਤੁਹਾਡੇ ਤੋਂ ਲੁੱਟ ਲਿਆ ਜਾਂ ਵਾਪਸੀ ਵੇਲੇ ਗਲੀਚੇ ਤੁਹਾਡੇ ਕੋਲੋਂ ਖੋਹ ਲਏ, ਤਾਂ ਤੁਹਾਡੇ ਕੋਲ ਮੈਨੂੰ ਕਰਜ਼ਾ ਵਾਪਸ ਕਰਨ ਦਾ ਕੋਈ ਰਾਹ ਨਹੀਂ ਬਚੇਗਾ। ਮੈਂ ਆਪਣਾ ਸੋਨਾ ਗਵਾ ਬੈਠਾਂਗਾ। ਵੇਖੋ ਰੋਡਨ, ਸੋਨਾ ਕਿਸੇ ਵੀ ਸ਼ਾਹੂਕਾਰ ਲਈ ਆਪਣਾ ਮਾਲ ਹੈ। ਇਸ ਨੂੰ ਕਰਜ਼ੇ ਵਜੋਂ ਦੇਣਾ ਸੌਖਾ ਹੈ, ਪਰ ਜੇ ਇਹ ਕਰਜ਼ਾ ਸਮਝਦਾਰੀ ਨਾਲ ਨਾ ਦਿੱਤਾ ਜਾਏ ਤਾਂ ਇਸ ਨੂੰ ਵਾਪਸ ਲੈਣਾ ਵੀ ਬਹੁਤ ਔਖਾ ਹੈ। ਇਸੇ ਕਰਕੇ ਕੋਈ ਵੀ ਸਿਆਣਾ ਸ਼ਾਹੂਕਾਰ ਆਪਣੇ ਕੰਮ ਲਈ ਖਤਰਾ ਨਹੀਂ ਲੈਂਦਾ, ਬਲਕਿ ਆਪਣੇ ਸੋਨੇ ਦੀ ਵਾਪਸੀ ਯਕੀਨੀ ਬਣਾਉਂਦਾ ਹੈ। ਇਹ ਗੱਲ ਠੀਕ ਹੈ ਕਿ ਉਸਨੇ ਕਿਹਾ, ਤੁਸੀਂ ਉਸ ਦੀ ਮਦਦ ਕਰੋ ਜੋ ਮੁਸੀਬਤ ਵਿੱਚ ਹਨ। ਇਹ ਗੱਲ ਚੰਗੀ ਹੈ ਕਿ ਤੁਸੀਂ ਉਸ ਦੀ ਮਦਦ ਕਰੋ ਜੋ ਬਦਕਿਸਮਤੀ ਦੇ ਸ਼ਿਕਾਰ ਹਨ। ਤੁਸੀਂ ਉਹਨਾਂ ਦੀ ਮਦਦ ਕਰੋ ਜੋ ਸ਼ੁਰੂਆਤ ਕਰ ਰਹੇ ਹਨ ਅਤੇ ਤਰੱਕੀ ਕਰਕੇ ਇੱਜ਼ਤਦਾਰ ਸ਼ਹਿਰੀ ਬਣਨਗੇ, ਪਰ ਮਦਦ ਸਮਝਦਾਰੀ ਨਾਲ ਕਰਨੀ ਚਾਹੀਦੀ ਹੈ। ਕਿਸਾਨ ਦੇ ਖੋਤੇ ਵਾਂਗ ਮਦਦ ਕਰਦਿਆਂ ਕਿਸੇ ਹੋਰ ਦਾ ਬੋਝ ਆਪਣੇ ਸਿਰ ਨਹੀਂ ਲੈਣਾ ਚਾਹੀਦਾ। ਰੋਡਨ, ਮੈਂ ਫਿਰ ਤੇਰੇ ਸਵਾਲ ਤੋਂ ਭਟਕ ਗਿਆ ਹਾਂ। ਮੇਰਾ ਜਵਾਬ ਸੁਣ। ਆਪਣੇ ਸੋਨੇ ਦੇ 50 ਸਿੱਕੇ ਜੋ ਤੂੰ ਆਪਣੀ ਮਿਹਨਤ ਨਾਲ ਕਮਾਏ ਹਨ ਅਤੇ ਜੋ ਤੈਨੂੰ ਆਪਣੇ ਕੀਤੇ ਕੰਮ ਦਾ ਇਨਾਮ ਮਿਲਿਆ, ਉਸ 'ਤੇ ਸਿਰਫ ਤੇਰਾ ਹੱਕ ਹੈ। ਕੋਈ ਵੀ ਇਨਸਾਨ ਤੇਰੀ ਇੱਛਾ ਦੇ ਖਿਲਾਫ ਤੇਰੇ ਉੱਤੇ ਇਹ ਦਬਾਅ ਨਹੀਂ ਪਾ ਸਕਦਾ ਕਿ ਤੂੰ ਇਹ ਸੋਨਾ ਉਸ ਨਾਲ ਵੰਡ ਲਵੇਂ। ਜੇਕਰ ਤੂੰ ਇਸ ਨੂੰ ਕਰਜ਼ੇ ਵਜੋਂ ਦੇਣਾ ਹੋਵੇ ਤਾਂ ਜੋ ਇਹ ਹੋਰ ਵੀ ਜ਼ਿਆਦਾ ਸੋਨਾ ਕਮਾ ਸਕੇ, ਤਾਂ ਇਸ ਨੂੰ ਸਮਝਦਾਰੀ ਨਾਲ ਵੱਖ-ਵੱਖ ਜਗ੍ਹਾ 'ਤੇ ਵਰਤੋ। ਮੈਨੂੰ ਫਜ਼ੂਲ ਪਿਆ ਸੋਨਾ ਪਸੰਦ ਨਹੀਂ, ਪਰ ਮੈਨੂੰ ਇਸ ਨੂੰ ਖਤਰੇ ਵਿੱਚ ਪਾਉਣਾ ਵੀ ਪਸੰਦ ਨਹੀਂ। ਤੂੰ ਬਰਛੇ ਬਣਾਉਣ ਦੇ ਕੰਮ ਵਿੱਚ ਕਿੰਨੇ ਸਾਲ ਲਾਏ ਹਨ? ਪੂਰੇ 3 ਸਾਲ। ਰਾਜੇ ਵੱਲੋਂ ਦਿੱਤਾ ਇਨਾਮ ਤੋਂ ਇਲਾਵਾ ਅੱਜ ਤੱਕ ਹੋਰ ਕਿੰਨੀ ਕੁ ਬਚਤ ਹੈ? ਸੋਨੇ ਦੇ 3 ਸਿੱਕੇ। ਹਰ ਸਾਲ ਜਦੋਂ ਤੂੰ ਮਿਹਨਤ ਕੀਤੀ ਤਾਂ ਤੂੰ ਸੋਨੇ ਦਾ ਇੱਕ ਸਿੱਕਾ ਬਚਾਉਣ ਲਈ ਖੁਦ ਨੂੰ ਕਈ ਚੰਗੀਆਂ ਚੀਜ਼ਾਂ ਤੋਂ ਦੂਰ ਰੱਖਿਆ। ਬਿਲਕੁਲ। ਇਸ ਤਰ੍ਹਾਂ ਤੂੰ 50 ਸਾਲ ਮਿਹਨਤ ਕਰਕੇ ਖੁਦ ਨੂੰ ਕਈ ਚੰਗੀਆਂ ਚੀਜ਼ਾਂ ਤੋਂ ਦੂਰ ਰੱਖ ਕੇ 50 ਸਿੱਕੇ ਬਚਾ ਲੈਣੇ ਸਨ। ਸਾਰੀ ਜ਼ਿੰਦਗੀ ਦੀ ਮਿਹਨਤ ਨਾਲ ਹੀ ਇਹ ਹੋ ਸਕਦਾ ਹੈ। ਕੀ ਤੂੰ ਸੋਚਿਆ ਹੈ ਕਿ ਤੇਰੀ ਭੈਣ ਤੇਰੀ 50 ਸਾਲਾਂ ਦੀ ਮਿਹਨਤ ਤੋਂ ਹੋਈ ਬਚਤ ਨੂੰ ਆਪਣੇ ਪਤੀ ਦੀਆਂ ਇੱਛਾਵਾਂ ਕਰਕੇ ਬਰਬਾਦ ਕਰਨਾ ਚਾਹੁੰਦੀ ਹੈ? ਜੇਕਰ ਮੈਂ ਤੁਹਾਡੇ ਸ਼ਬਦਾਂ ਵਿੱਚ ਕਹਾਂ, ਮੈਂ ਕਦੇ ਵੀ ਇਸ ਤਰ੍ਹਾਂ ਨਹੀਂ ਸੋਚਿਆ। ਫਿਰ ਉਹਦੇ ਕੋਲ ਜਾ ਅਤੇ ਕਹਿ, ਮੈਂ 3 ਸਾਲ ਤੱਕ ਹਰ ਰੋਜ਼ ਸਵੇਰ ਤੋਂ ਸ਼ਾਮ ਹੱਡ ਤੋੜ ਮਿਹਨਤ ਕੀਤੀ ਹੈ ਅਤੇ ਖੁਦ ਨੂੰ ਉਹਨਾਂ ਚੀਜ਼ਾਂ ਤੋਂ ਦੂਰ ਰੱਖਿਆ ਹੈ ਜੋ ਖਰੀਦਣ ਨੂੰ ਮੇਰਾ ਦਿਲ ਕਰਦਾ ਸੀ। ਹਰ ਸਾਲ ਦੀ ਮਿਹਨਤ ਅਤੇ ਬਚਤ ਤੋਂ ਬਾਅਦ ਮੈਨੂੰ ਸੋਨੇ ਦਾ ਇੱਕ ਸਿੱਕਾ ਮਿਲਦਾ ਸੀ। ਤੁਸੀਂ ਮੇਰੀ ਭੈਣ ਹੋ ਅਤੇ ਮੈਂ ਚਾਹੁੰਦਾ ਹਾਂ ਕਿ ਤੁਹਾਡਾ ਪਤੀ ਵਪਾਰ ਕਰੇ ਅਤੇ ਉਸ ਵਿੱਚ ਤਰੱਕੀ ਕਰੇ। ਜੇਕਰ ਉਹ ਮੇਰੇ ਦੋਸਤ ਮੇਥਨ ਨੂੰ ਵਪਾਰ ਲਈ ਆਪਣੀ ਯੋਜਨਾ ਦੱਸੇ ਜੋ ਮੇਥਨ ਨੂੰ ਚੰਗੀ ਅਤੇ ਮੁਮਕਿਨ ਲੱਗੇ, ਤਾਂ ਮੈਂ ਆਪਣੀ ਇੱਕ ਸਾਲ ਦੀ ਬਚਤ ਉਸ ਨੂੰ ਦੇ ਦੇਵਾਂਗਾ, ਜਿਸ ਨਾਲ ਉਸ ਨੂੰ ਵੀ ਖੁਦ ਨੂੰ ਸਫਲ ਸਾਬਤ ਕਰਨ ਦਾ ਮੌਕਾ ਮਿਲੇ। ਤੂੰ ਅਜਿਹਾ ਕਰ। ਜੇ ਉਸ ਅੰਦਰ ਸਫਲ ਹੋਣ ਦੀ ਇੱਛਾ ਹੋਵੇਗੀ ਤਾਂ ਉਹ ਇਸ ਨੂੰ ਸਾਬਤ ਕਰੇਗਾ। ਜੇਕਰ ਉਹ ਇਹ ਨਾ ਕਰ ਸਕਿਆ ਤਾਂ ਉਹ ਤੇਰੇ ਤੋਂ ਇੰਨਾ ਉਧਾਰ ਨਹੀਂ ਲੈ ਸਕੇਗਾ ਜਿਸ ਨੂੰ ਵਾਪਸ ਕਰਨ ਦੀ ਕਾਬਲੀਅਤ ਉਸ ਵਿੱਚ ਨਾ ਹੋਵੇ। ਮੈਂ ਸੋਨੇ ਦਾ ਸ਼ਾਹੂਕਾਰ ਹਾਂ, ਕਿਉਂਕਿ ਜਿੰਨਾ ਸੋਨਾ ਮੈਂ ਵਪਾਰ ਵਿੱਚ ਵਰਤਦਾ ਹਾਂ, ਉਸ ਤੋਂ ਵੱਧ ਮੇਰੇ ਕੋਲ ਹੈ। ਮੇਰਾ ਉਹ ਵਾਧੂ ਸੋਨਾ ਹੋਰਾਂ ਲਈ ਕੰਮ ਕਰਦਾ ਹੈ ਅਤੇ ਮੈਨੂੰ ਹੋਰ ਵੱਧ ਸੋਨਾ ਕਮਾ ਕੇ ਦਿੰਦਾ ਹੈ। ਮੈਂ ਇਸ ਸੋਨੇ ਨੂੰ ਗਵਾਉਣਾ ਨਹੀਂ ਚਾਹੁੰਦਾ, ਕਿਉਂਕਿ ਮੈਂ ਇਸ ਨੂੰ ਬੜੀ ਮਿਹਨਤ ਨਾਲ ਕਮਾਇਆ ਹੈ ਅਤੇ ਕਈ ਅਜਿਹੀਆਂ ਚੀਜ਼ਾਂ ਤੋਂ ਖੁਦ ਨੂੰ ਵਾਂਝਾ ਰੱਖਿਆ ਹੈ ਜਿਨ੍ਹਾਂ ਨੂੰ ਖਰੀਦਣ ਨੂੰ ਮੇਰਾ ਦਿਲ ਕਰਦਾ ਸੀ। ਇਸ ਲਈ ਮੈਂ ਕਦੇ ਵੀ ਇਸ ਨੂੰ ਅਜਿਹੇ ਇਨਸਾਨ ਨੂੰ ਕਰਜ਼ੇ ਵਜੋਂ ਨਹੀਂ ਦੇਵਾਂਗਾ ਜਿਸ 'ਤੇ ਮੈਨੂੰ ਭਰੋਸਾ ਨਾ ਹੋਵੇ ਕਿ ਇਹ ਉਸ ਕੋਲ ਸੁਰੱਖਿਅਤ ਹੈ ਵੀ ਜਾਂ ਨਹੀਂ, ਜਾਂ ਫਿਰ ਉਹ ਮੈਨੂੰ ਵਾਪਸ ਕਰ ਵੀ ਸਕੇਗਾ ਜਾਂ ਨਹੀਂ। ਨਾ ਹੀ ਮੈਂ ਇਹ ਕਿਸੇ ਅਜਿਹੇ ਇਨਸਾਨ ਨੂੰ ਦੇਵਾਂਗਾ ਜਿਸ ਤੋਂ ਮੈਨੂੰ ਵਿਆਜ ਨਾ ਮਿਲਣਾ ਹੋਵੇ। ਮੈਂ ਤੈਨੂੰ ਆਪਣੀ ਟੋਕਨ ਵਾਲੀ ਤਿਜੋਰੀ ਵਿੱਚੋਂ ਕੁਝ ਰਾਜ਼ ਦੀਆਂ ਗੱਲਾਂ ਦੱਸੀਆਂ ਹਨ, ਰੋਡਨ। ਇਸ ਤੋਂ ਤੂੰ ਇਨਸਾਨ ਦੀ ਕਮਜ਼ੋਰੀ ਅਤੇ ਕਾਹਲ ਨੂੰ ਸਮਝ ਸਕਦਾ ਹੈ।
ਜਿਸ ਵਿੱਚ ਫਸ ਕੇ ਉਹ ਇੰਨਾ ਕਰਜ਼ਾ ਲੈਂਦਾ ਹੈ ਜਿਸ ਨੂੰ ਉਹ ਚੁਕਾ ਨਹੀਂ ਸਕਦਾ। ਇਸ ਤੋਂ ਤੂੰ ਇਹ ਵੇਖ ਸਕਦਾ ਹੈ ਕਿ ਅਕਸਰ ਕਿੰਨੇ ਹੀ ਲੋਕਾਂ ਨੂੰ ਇਹ ਉਮੀਦ ਹੁੰਦੀ ਹੈ ਕਿ ਉਹ ਬਹੁਤ ਜ਼ਿਆਦਾ ਕਮਾ ਸਕਦੇ ਹਨ, ਪਰ ਉਹਨਾਂ ਦੀ ਇਹ ਉਮੀਦ ਝੂਠੀ ਸਾਬਤ ਹੁੰਦੀ ਹੈ, ਕਿਉਂਕਿ ਉਹਨਾਂ ਕੋਲ ਆਪਣੀ ਇਸ ਉਮੀਦ ਨੂੰ ਪੂਰਾ ਕਰਨ ਲਈ ਲੋੜੀਂਦੀ ਕਾਬਲੀਅਤ ਅਤੇ ਸਿਖਲਾਈ ਨਹੀਂ ਹੁੰਦੀ। ਰੋਡਨ, ਤੇਰੇ ਕੋਲ ਹੁਣ ਸੋਨਾ ਹੈ ਜਿਸ ਨੂੰ ਤੈਨੂੰ ਹੋਰ ਵੱਧ ਕਮਾਈ ਕਰਨ ਲਈ ਵਰਤਣਾ ਚਾਹੀਦਾ ਹੈ। ਤੂੰ ਮੇਰੇ ਵਾਂਗ ਸ਼ਾਹੂਕਾਰ ਬਣਨ ਵਾਲਾ ਹੈ। ਜੇ ਤੂੰ ਆਪਣੇ ਸੋਨੇ ਨੂੰ ਸਮਝਦਾਰੀ ਨਾਲ ਸਾਂਭ ਕੇ ਰੱਖੇਂ, ਤੂੰ ਇਸ ਤੋਂ ਬਹੁਤ ਕਮਾ ਸਕਦਾ ਹੈ ਅਤੇ ਇਹ ਸਾਰੀ ਉਮਰ ਲਈ ਤੇਰੀ ਖੁਸ਼ੀ ਅਤੇ ਮੁਨਾਫੇ ਦਾ ਸਰੋਤ ਬਣ ਸਕਦਾ ਹੈ। ਪਰ ਜੇ ਤੂੰ ਇਸ ਨੂੰ ਗਵਾ ਲਿਆ, ਤਾਂ ਸਾਰੀ ਉਮਰ ਇਹ ਤੈਨੂੰ ਦੁੱਖ ਅਤੇ ਪਛਤਾਵਾ ਹੀ ਦੇਵੇਗਾ, ਜਿਸ ਨੂੰ ਤੁਸੀਂ ਹਮੇਸ਼ਾ ਯਾਦ ਰੱਖੋਗੇ। ਆਪਣੇ ਬਟੂਏ ਵਿੱਚ ਪਏ ਸੋਨੇ ਤੋਂ ਤੁਸੀਂ ਸਭ ਤੋਂ ਵੱਧ ਕੀ ਇੱਛਾ ਰੱਖਦੇ ਹੋ? ਇਸ ਨੂੰ ਸੁਰੱਖਿਅਤ ਰੱਖਣਾ। ਸਹੀ ਕਿਹਾ, ਮੇਥਨ ਨੇ ਹੌਸਲਾ ਅਫਜ਼ਾਈ ਕਰਦਿਆਂ ਕਿਹਾ। ਤੇਰੀ ਪਹਿਲੀ ਇੱਛਾ ਇਸ ਦੀ ਸੁਰੱਖਿਆ ਹੈ। ਕੀ ਤੈਨੂੰ ਲੱਗਦਾ ਹੈ ਕਿ ਤੇਰੀ ਭੈਣ ਦੇ ਪਤੀ ਦੇ ਹੱਥਾਂ ਵਿੱਚ ਤੇਰਾ ਸੋਨਾ ਨੁਕਸਾਨ ਤੋਂ ਬਚੇਗਾ? ਮੈਨੂੰ ਲੱਗਦਾ ਹੈ ਕਿ ਉਹ ਇਸ ਨੂੰ ਨਹੀਂ ਬਚਾ ਸਕਦਾ। ਫਿਰ ਭਾਵਨਾਵਾਂ ਵਿੱਚ ਵਹਿ ਕੇ ਆਪਣਾ ਸੋਨਾ ਕਿਸੇ ਨੂੰ ਨਾ ਦੇ। ਜੇਕਰ ਤੂੰ ਆਪਣੇ ਪਰਿਵਾਰ ਜਾਂ ਦੋਸਤਾਂ ਦੀ ਮਦਦ ਕਰਨਾ ਚਾਹੁੰਦਾ ਹੈ, ਤਾਂ ਤੂੰ ਕੋਈ ਅਜਿਹਾ ਤਰੀਕਾ ਸੋਚ ਜਿਸ ਨਾਲ ਤੇਰਾ ਨੁਕਸਾਨ ਨਾ ਹੋਵੇ। ਇਹ ਨਾ ਭੁੱਲ ਕਿ ਜੋ ਬੰਦਾ ਸੋਨੇ ਦੀ ਸੁਰੱਖਿਆ ਕਰਨਾ ਨਹੀਂ ਜਾਣਦਾ, ਸੋਨਾ ਉਸ ਕੋਲ ਕਦੇ ਵੀ ਨਹੀਂ ਰਹਿੰਦਾ। ਸੋਨੇ ਨੂੰ ਫਜ਼ੂਲ ਖਰਚੀ ਵਿੱਚ ਖਰਾਬ ਕਰਨਾ ਅਤੇ ਕਿਸੇ ਦੂਜਿਆਂ ਦੇ ਹੱਥਾਂ ਵਿੱਚ ਦੇ ਕੇ ਬਰਬਾਦ ਕਰਨਾ ਇੱਕੋ ਬਰਾਬਰ ਹੈ। ਸੁਰੱਖਿਆ ਤੋਂ ਬਾਅਦ ਤੂੰ ਇਸ ਦਾ ਕੀ ਕਰਨਾ ਚਾਹੁੰਦਾ ਹੈ? ਕੀ ਇਸ ਤੋਂ ਹੋਰ ਸੋਨਾ ਕਮਾਇਆ ਜਾਵੇ? ਤੂੰ ਫਿਰ ਬਹੁਤ ਸਮਝਦਾਰੀ ਵਾਲੀ ਗੱਲ ਕੀਤੀ। ਇਸ ਤੋਂ ਹੋਰ ਸੋਨਾ ਕਮਾਉਣਾ ਚਾਹੀਦਾ ਹੈ। ਸਮਝਦਾਰੀ ਨਾਲ ਉਧਾਰ ਦਿੱਤਾ ਗਿਆ ਸੋਨਾ ਦੁੱਗਣਾ ਵੀ ਹੋ ਸਕਦਾ ਹੈ। ਜੇਕਰ ਤੂੰ ਇਸ ਨੂੰ ਗਵਾਉਣ ਦਾ ਖਤਰਾ ਮੁੱਲ ਲਵੇਂ, ਤਾਂ ਤੂੰ ਉਹ ਸਾਰਾ ਵੀ ਗਵਾ ਸਕਦਾ ਹੈ ਜੋ ਆਉਣ ਵਾਲੇ ਸਮੇਂ ਵਿੱਚ ਕਮਾ ਸਕਦਾ ਹੈ। ਇਸ ਲਈ ਉਹਨਾਂ ਗੈਰ ਵਿਹਾਰਕ ਲੋਕਾਂ ਦੀਆਂ ਗੱਲਾਂ ਵਿੱਚ ਨਾ ਆਓ ਜੋ ਤੁਹਾਡੇ ਸੋਨੇ ਨੂੰ ਆਪਣੀ ਕਮਾਈ ਲਈ ਜ਼ਬਰਦਸਤੀ ਵਰਤਣਾ ਚਾਹੁੰਦੇ ਹਨ। ਅਜਿਹੀਆਂ ਯੋਜਨਾਵਾਂ ਉਹ ਲੋਕ ਬਣਾਉਂਦੇ ਹਨ ਜੋ ਸੁਪਨੇ ਤਾਂ ਵੇਖਦੇ ਹਨ, ਪਰ ਉਹਨਾਂ ਨੂੰ ਪੂਰਾ ਕਰਨ ਲਈ ਨਾ ਉਹਨਾਂ ਕੋਲ ਕੋਈ ਹੁਨਰ ਹੈ ਅਤੇ ਨਾ ਹੀ ਉਹ ਵਪਾਰ ਦੇ ਨਿਯਮ ਜਾਣਦੇ ਹਨ। ਕਮਾਉਣ ਦੀ ਇੱਛਾ ਨੂੰ ਕਾਬੂ ਵਿੱਚ ਰੱਖੋ ਤਾਂ ਜੋ ਤੁਹਾਡਾ ਖਜ਼ਾਨਾ ਤੁਹਾਡੇ ਕੋਲ ਰਹੇ ਤੇ ਤੁਸੀਂ ਇਸ ਦਾ ਆਨੰਦ ਲੈ ਸਕੋ। ਵੱਡੀ ਕਮਾਈ ਦੇ ਵਾਅਦੇ ਕਰਕੇ ਹੀ ਇਸ ਨੂੰ ਕਰਜ਼ੇ ਵਜੋਂ ਦੇਣਾ ਇਸ ਦੇ ਨੁਕਸਾਨ ਦਾ ਸੱਦਾ ਦੇਣ ਦੇ ਬਰਾਬਰ ਹੈ। ਉਹਨਾਂ ਲੋਕਾਂ ਦੀ ਸੰਗਤ ਵਿੱਚ ਰਹੋ ਜੋ ਪਹਿਲਾਂ ਹੀ ਸਫਲ ਹਨ, ਤਾਂ ਜੋ ਉਹਨਾਂ ਦੇ ਗਿਆਨ ਅਤੇ ਅਨੁਭਵ ਦੇ ਰਾਹੀਂ ਤੁਹਾਡੇ ਸੋਨੇ ਤੋਂ ਚੰਗੀ ਕਮਾਈ ਹੋ ਸਕੇ ਅਤੇ ਇਹ ਸੁਰੱਖਿਅਤ ਰਹੇ। ਇਸ ਤਰ੍ਹਾਂ ਤੂੰ ਉਹ ਬਦਕਿਸਮਤੀ ਤੋਂ ਬਚਦਾ ਰਹੇਂਗਾ ਜੋ ਉਹਨਾਂ ਲੋਕਾਂ 'ਤੇ ਆਉਂਦੀ ਹੈ ਜਿਨ੍ਹਾਂ ਨੂੰ ਦੇਵਤੇ ਸੋਨੇ ਦੇ ਕਾਬਲ ਸਮਝਦੇ ਹਨ। ਜਦੋਂ ਰੋਡਨ ਨੇ ਉਸ ਨੂੰ ਉਸ ਦੀ ਸਲਾਹ ਲਈ ਧੰਨਵਾਦ ਕਿਹਾ, ਤਾਂ ਉਸ ਨੇ ਨਹੀਂ ਸੁਣਿਆ। ਉਸ ਨੇ ਕਿਹਾ, "ਰਾਜੇ ਦਾ ਇਹ ਤੋਹਫ਼ਾ ਤੈਨੂੰ ਬਹੁਤ ਕੁਝ ਸਿਖਾਏਗਾ। ਜੇ ਤੂੰ ਆਪਣੇ ਸੋਨੇ ਦੇ ਇਹ 50 ਸਿੱਕੇ ਬਚਾਉਣੇ ਹਨ, ਤਾਂ ਤੈਨੂੰ ਬਹੁਤ ਸਾਵਧਾਨ ਰਹਿਣਾ ਪਵੇਗਾ। ਤੇਰਾ ਮਨ ਬੜੀਆਂ ਚੀਜ਼ਾਂ 'ਤੇ ਡੁੱਲ੍ਹੇਗਾ। ਲੋਕ ਬੜੀਆਂ ਸਲਾਹਾਂ ਦੇਣਗੇ। ਵੱਡੇ ਮੁਨਾਫ਼ੇ ਦੇ ਬੜੇ ਮੌਕੇ ਤੇਰੇ ਸਾਹਮਣੇ ਪੇਸ਼ ਕੀਤੇ ਜਾਣਗੇ। ਮੇਰੀ ਟੋਕਨ ਵਾਲੀ ਤਿਜੋਰੀ ਦੀਆਂ ਕਹਾਣੀਆਂ ਤੈਨੂੰ ਰਾਹ ਦਿਖਾਉਣਗੀਆਂ। ਇਸ ਤੋਂ ਪਹਿਲਾਂ ਕਿ ਤੂੰ ਇੱਕ ਸਿੱਕਾ ਵੀ ਕਿਸੇ ਨੂੰ ਉਧਾਰ ਦੇਵੇਂ, ਇਹ ਯਕੀਨੀ ਬਣਾਈਂ ਕਿ ਉਹ ਤੇਰੇ ਬਟੂਏ ਵਿੱਚ ਵਾਪਸ ਆ ਜਾਵੇਗਾ। ਜੇ ਤੈਨੂੰ ਅੱਗੇ ਮੇਰੀ ਸਲਾਹ ਦੀ ਕਦੇ ਵੀ ਲੋੜ ਹੋਵੇ, ਤਾਂ ਜਦੋਂ ਮਰਜ਼ੀ ਆ ਜਾਈਂ। ਮੈਨੂੰ ਤੇਰੀ ਮਦਦ ਕਰਕੇ ਖੁਸ਼ੀ ਹੋਵੇਗੀ। ਤੈਨੂੰ ਇਹ ਸੁਨੇਹਾ ਪੜ੍ਹਨਾ ਚਾਹੀਦਾ ਹੈ ਜੋ ਮੇਰੇ ਟੋਕਨ ਵਾਲੀ ਤਿਜੋਰੀ ਦੇ ਹੇਠਾਂ ਖੁਣਿਆ ਹੈ। ਇਹ ਕਰਜ਼ਾ ਦੇਣ ਵਾਲੇ ਅਤੇ ਕਰਜ਼ਾ ਲੈਣ ਵਾਲੇ ਦੋਵਾਂ 'ਤੇ ਲਾਗੂ ਹੁੰਦਾ ਹੈ। ਵੱਡੇ ਪਛਤਾਵੇ ਨਾਲੋਂ ਥੋੜ੍ਹੀ ਸਾਵਧਾਨੀ ਚੰਗੀ ਹੁੰਦੀ ਹੈ। ਅਧਿਆਇ ਸਮਾਪਤ। ਧੰਨਵਾਦ।